ਸਤਿ ਸ਼੍ਰੀ ਅਕਾਲ ਦੋਸਤੋ, ਲੈ ਕੇ ਹਾਜ਼ਰ ਹਾਂ ਨਵੀਂ ਕਹਾਣੀ। ਮੇਰੀ ਸੁਹਾਗਰਾਤ ਵਾਲਾ ਦਿਨ ਸੀ। ਮੈਂ ਆਪਣੇ ਸਿਰ 'ਤੇ ਰੁਮਾਲ ਰੱਖ ਕੇ ਬੈਠਾ ਸੀ। ਮੇਰੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ ਸੀ, ਇੰਨਾ ਦਰਦ ਕਿ ਮੇਰਾ ਰੋਣ ਨੂੰ ਮਨ ਕਰ ਰਿਹਾ ਸੀ। ਪਰ ਅਸੀਂ ਮਰਦ ਹੁੰਨੇ ਆਂ ਕਿ ਅਸੀਂ ਰੋ ਨਹੀਂ ਸਕਦੇ। ਮੇਰੀ ਮਰਦਾਨਗੀ 'ਤੇ ਇੱਕ ਧੱਬਾ ਲੱਗ ਗਿਆ ਸੀ, ਉਹ ਵੀ ਬਹੁਤ ਵੱਡਾ, ਕਿਉਂਕਿ ਮੇਰੇ ਸਿਰ ਵਿੱਚ ਬਹੁਤ ਵੱਡਾ ਜ਼ਖਮ ਸੀ। ਸਾਰੇ ਲੋਕ ਪਰੇਸ਼ਾਨ ਹੋ ਕੇ ਮੇਰੇ ਕੋਲ ਖੜ੍ਹੇ ਸੀ। ਮੈਂ 10 ਮਿੰਟ ਲਈ ਆਪਣੀ ਪਤਨੀ ਕੋਲ ਕਮਰੇ ਦੇ ਵਿੱਚ ਗਿਆ ਤੇ ਥੋੜ੍ਹੀ ਦੇਰ ਬਾਅਦ ਮੇਰੀਆਂ ਚੀਕਾਂ ਦੀ ਆਵਾਜ਼ ਸੁਣ ਕੇ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ। ਦਰਵਾਜ਼ਾ ਮੈਂ ਅੰਦਰ ਤੋਂ ਲੌਕ ਕੀਤਾ ਹੋਇਆ ਸੀ, ਇਸ ਲਈ ਉਹਨਾਂ ਨੂੰ ਦਰਵਾਜ਼ਾ ਵੀ ਤੋੜਨਾ ਪਿਆ। ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਦੇਖਿਆ। ਆਪਣੀ ਹੀ ਸੁਹਾਗਰਾਤ ਵਾਲੇ ਦਿਨ ਆਪਣੇ ਕਮਰੇ ਦੇ ਟੁੱਟੇ ਦਰਵਾਜ਼ੇ ਤੋਂ ਬਾਹਰ ਬੈਠਾ ਲਾੜਾ ਕਿਵੇਂ ਲੱਗੇਗਾ? ਮੇਰਾ ਮਾਮਾ ਮੇਰੇ ਕੋਲ ਆਇਆ ਤੇ ਕਹਿਣ ਲੱਗਿਆ, ਤੇਰੇ ਸਿਰ 'ਚ ਜ਼ਖਮ ਬਹੁਤ ਡੂੰਘਾ, ਚੱਲ ਤੈਨੂੰ ਹੌਸਪੀਟਲ ਲੈ ਕੇ ਚੱਲਦੇ ਆਂ। ਮੈਂ ਗੁੱਸੇ 'ਚ ਬੋਲਿਆ, ਮੈਂ ਡਾਕਟਰ ਕੋਲ ਨਹੀਂ ਜਾਵਾਂਗਾ। ਜਦੋਂ ਡਾਕਟਰ ਮੈਨੂੰ ਵਿਆਹ ਵਾਲੀ ਸ਼ੇਰਵਾਨੀ 'ਚ ਦੇਖੇਗਾ ਤੇ ਜਦੋਂ ਮੇਰੇ ਸਿਰ 'ਚ ਡੂੰਘਾ ਜ਼ਖਮ ਦੇਖੇਗਾ ਤੇ ਮੈਨੂੰ ਪੁੱਛੇਗਾ ਕਿ ਤੇਰੇ ਨਾਲ ਕੀ ਹੋਇਆ, ਫਿਰ ਮੈਂ ਉਸ ਨੂੰ ਕੀ ਦੱਸਾਂਗਾ? ਭਲਾ ਕਿਹੜੀ ਦੁਲਹਨ ਆਪਣੇ ਲਾੜੇ ਨਾਲ ਇਸ ਤਰ੍ਹਾਂ ਕਰਦੀ ਆ? ਉਸ ਨੇ ਮੈਨੂੰ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਲ ਨਹੀਂ ਛੱਡਿਆ। ਅੱਜ ਉਸ ਦਾ ਇਹ ਹਾਲ ਆ ਕਿ ਅੱਗੇ ਜਾ ਕੇ ਕੀ ਕਰੇਗੀ? ਮੇਰਾ ਕਿਹੋ ਜਿਹੀ ਕੁੜੀ ਨਾਲ ਵਿਆਹ ਕਰਵਾ ਦਿੱਤਾ, ਬੱਸ ਸ਼ਕਲ ਦੇਖ ਕੇ ਪਸੰਦ ਕਰ ਲਈ। ਉਸ ਦੀ ਅਕਲ ਤਾਂ ਦੇਖ ਲੈਣੀ ਸੀ। ਕੁੜੀ ਬਹੁਤ ਸੋਹਣੀ ਸੀ। ਮੈਂ ਵੀ ਖੁਸ਼ੀ-ਖੁਸ਼ੀ ਨਾਲ ਆਪਣੇ ਕਮਰੇ 'ਚ ਆ ਗਿਆ। ਵਿਆਹ ਵਾਲੇ ਦਿਨ ਖੁਸ਼ੀ ਤਾਂ ਹੁੰਦੀ ਹੀ ਆ ਤੇ ਖੁਸ਼ੀ ਕਿਸ ਗੱਲ ਦੀ ਹੁੰਦੀ, ਇਹ ਤਾਂ ਸਭ ਜਾਣਦੇ ਆ। ਲੋਕੀਂ ਸੋਚਦੇ ਆ ਕਿ ਕੁੜੀ ਜ਼ਿਆਦਾ ਖੁਸ਼ ਹੈ, ਪਰ ਕੁੜੀ ਦੇ ਨਾਲ ਅਸੀਂ ਮਰਦ ਵੀ ਬਹੁਤ ਖੁਸ਼ ਹੁੰਨੇ ਆਂ, ਕਿਉਂਕਿ ਸਾਡੀ ਜ਼ਿੰਦਗੀ ਵਿੱਚ ਵੀ ਕੋਈ ਕੁੜੀ ਆ ਰਹੀ ਹੁੰਦੀ ਆ। ਸਾਡੇ ਘਰ ਵਿੱਚ ਕੋਈ ਔਰਤ ਨਹੀਂ ਸੀ, ਇਸ ਲਈ ਵਿਆਹ ਜਲਦੀ ਕਰ ਦਿੱਤਾ। ਕੁੜੀ ਸੋਹਣੀ ਸੀ ਤੇ ਇੱਕ ਮਰਦ ਨੂੰ ਇਹੀ ਚਾਹੀਦਾ ਹੁੰਦਾ। ਤੁਸੀਂ ਇਹ ਕਹਾਣੀ ਤਾਂ ਸੁਣੀ ਹੀ ਹੋਵੇਗੀ ਕਿ ਇੱਕ ਮਰਦ ਨੇ ਤਿੰਨ ਔਰਤਾਂ ਨੂੰ 5-5 ਹਜ਼ਾਰ ਰੁਪਈਆ ਦਿੱਤਾ ਤੇ ਕਿਹਾ ਕਿ ਇਹਨਾਂ ਪੈਸਿਆਂ ਨੂੰ ਤੁਸੀਂ ਤਿੰਨੇ ਇਸਤੇਮਾਲ ਕਰੋ, ਜੋ ਸਹੀ ਤਰੀਕੇ ਨਾਲ ਇਸਤੇਮਾਲ ਕਰੇਗੀ ਮੈਂ ਉਸ ਨਾਲ ਵਿਆਹ ਕਰਵਾਵਾਂਗਾ। ਇੱਕ ਔਰਤ ਨੇ 5000 ਰੁਪਏ ਵਿੱਚ ਉਸ ਮਰਦ ਲਈ ਚੀਜ਼ਾਂ ਖਰੀਦ ਲਈਆਂ ਤੇ ਕਿਹਾ, ਮੈਨੂੰ ਆਪਣੇ ਨਾਲੋਂ ਵੱਧ ਤੁਹਾਡਾ ਖਿਆਲ ਆ। ਉਹ ਮਰਦ ਬਹੁਤ ਖੁਸ਼ ਹੋਇਆ। ਦੂਜੀ ਔਰਤ ਕਹਿਣ ਲੱਗੀ, ਮੈਂ ਉਹ ਪੈਸੇ ਖਰਚੇ ਨਹੀਂ, ਬਲਕਿ ਬਚਾ ਕੇ ਰੱਖ ਲਏ, ਜਦੋਂ ਬਾਅਦ 'ਚ ਜ਼ਰੂਰਤ ਹੋਵੇਗੀ ਉਦੋਂ ਖਰਚ ਲਵਾਂਗੇ। ਗੱਲ ਤਾਂ ਇਹ ਵੀ ਚੰਗੀ ਸੀ। ਫਿਰ ਤੀਜੀ ਔਰਤ ਨੇ ਉਹ ਸਾਰੇ ਪੈਸੇ ਆਪਣੇ ਉੱਪਰ ਖਰਚ ਲਏ। ਉਹਨੇ ਬਹੁਤ ਸੋਹਣਾ ਮੇਕਅਪ ਕੀਤਾ, ਬਹੁਤ ਸੋਹਣੇ ਕੱਪੜੇ ਖਰੀਦ ਕੇ ਪਾ ਲਏ ਤੇ ਉਸ ਮਰਦ ਦੇ ਸਾਹਮਣੇ ਖੜ੍ਹ ਗਈ। ਉਸ ਮਰਦ ਨੇ ਉਸ ਤੀਜੀ ਔਰਤ ਨਾਲ ਵਿਆਹ ਕਰਵਾ ਲਿਆ। ਮਤਲਬ ਕਿ ਮਰਦ ਨੂੰ ਸਿਰਫ ਤੇ ਸਿਰਫ ਖੂਬਸੂਰਤੀ ਹੀ ਚਾਹੀਦੀ ਆ।
ਇਸੇ ਤਰ੍ਹਾਂ ਵਿਆਹ ਵਾਲੀ ਪਹਿਲੀ ਰਾਤ ਨੂੰ ਕਿਹੜੀ ਔਰਤ ਆਪਣੇ ਮਰਦ ਲਈ ਖਾਣਾ ਬਣਾ ਕੇ ਬੈਠਦੀ ਆ, ਬਸ ਉਸਦੀ ਖੂਬਸੂਰਤੀ ਦੇਖਣ ਦੇ ਲਈ ਹੀ ਹਰ ਮਰਦ ਖੁਸ਼ ਹੁੰਦਾ। ਪਰ ਮੇਰੇ ਮਾਮਲੇ ਵਿੱਚ ਤਾਂ ਲੱਗਦਾ ਸੀ ਕਿ ਮੇਰੇ ਪਰਿਵਾਰ ਵਾਲਿਆਂ ਨੇ ਕੁਝ ਦੇਖਿਆ ਹੀ ਨਹੀਂ। ਮੈਂ ਆਪਣੇ ਰਿਸ਼ਤੇਦਾਰਾਂ ਨੂੰ ਆਪਣਾ ਦੁੱਖ ਸੁਣਾ ਰਿਹਾ ਸੀ। ਮੈਂ ਉਹਨਾਂ ਨਾਲ ਇਹੀ ਗੱਲ ਕਰ ਰਿਹਾ ਸੀ ਕਿ ਮੇਰੇ ਪਿਤਾ ਜੀ ਆਏ ਤੇ ਉਹਨਾਂ ਨੇ ਗੁੱਸੇ ਨਾਲ ਮੇਰੇ ਮੂੰਹ 'ਤੇ ਥੱਪੜ ਮਾਰ ਦਿੱਤਾ ਤੇ ਕਿਹਾ, ਤੈਨੂੰ ਸ਼ਰਮ ਨਹੀਂ ਆਉਂਦੀ ਆਪਣੀ ਪਤਨੀ ਬਾਰੇ ਇਹ ਸਭ ਕਹਿੰਦੇ ਹੋਏ? ਪਹਿਲੇ ਹੀ ਦਿਨ ਤੂੰ ਆਪਣੀ ਪਤਨੀ ਨੂੰ ਕਿਹੋ ਜਿਹੀਆਂ ਗੱਲਾਂ ਕਹਿ ਰਿਹਾਂ। ਇਹ ਕਿਉਂ ਨਹੀਂ ਸੋਚਦਾ ਕਿ ਜੇ ਤੂੰ ਹੁਣੇ ਹੀ ਉਸ ਦੇ ਬਾਰੇ ਵਿੱਚ ਇਹ ਗੱਲਾਂ ਕਰ ਰਿਹਾਂ ਤੇ ਅੱਗੇ ਜਾ ਕੇ ਉਸ ਵਿਚਾਰੀ ਨਾਲ ਕੀ ਕਰੇਂਗਾ? ਕਿਸੇ ਦੀ ਬੇਟੀ ਨੂੰ ਆਪਣੇ ਘਰੇ ਲਿਆਉਣਾ ਕੋਈ ਮਜ਼ਾਕ ਆ, ਜੋ ਮੈਂ ਉਸ ਨੂੰ ਚੁੱਕ ਕੇ ਲੈ ਆਇਆਂ? ਤੇਰੇ ਲਈ ਮੈਂ ਉਹਦੇ ਪਿਓ ਨੂੰ ਜਵਾਬ ਕੀ ਦੇਵਾਂਗਾ? ਜੇ ਉਸ ਨਾਲ ਕੁਝ ਵੀ ਬੁਰਾ ਹੋਇਆ ਤਾਂ ਮੈਂ ਸ਼ਰਮਿੰਦਾ ਹੋ ਜਾਵਾਂਗਾ। ਤੂੰ ਮੈਨੂੰ ਕਿਸੇ ਦੇ ਸਾਹਮਣੇ ਸ਼ਰਮਿੰਦਾ ਕਰਵਾਉਣਾ ਚਾਹੁੰਨਾ? ਪੂਰੀ ਜ਼ਿੰਦਗੀ ਮੈਂ ਕਦੇ ਕਿਸੇ ਦਾ ਕੋਈ ਪੈਸਾ ਨਹੀਂ ਰੱਖਿਆ, ਕਿਸੇ ਨੂੰ ਆਪਣੇ ਖਿਲਾਫ਼ ਕੋਈ ਗੱਲ ਨਹੀਂ ਕਰਨ ਦਿੱਤੀ ਤੇ ਤੂੰ ਮੈਨੂੰ ਉਸ ਕੁੜੀ ਦੇ ਪਿਓ ਸਾਹਮਣੇ ਸ਼ਰਮਿੰਦਾ ਕਰਵਾ ਰਿਹਾਂ ਆਪਣੀਆਂ ਫਾਲਤੂ ਦੀਆਂ ਹਰਕਤਾਂ ਨਾਲ। ਪਾਪਾ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਰਹਿ ਗਿਆ। ਫਿਰ ਮੈਂ ਬੋਲਿਆ, ਤੁਹਾਡੀ ਉਸ ਵਿਚਾਰੀ ਨੂੰਹ ਨੇ ਤੁਹਾਡੇ ਬੇਟੇ ਦਾ ਸਿਰ ਪਾੜ ਦਿੱਤਾ ਤੇ ਤੁਸੀਂ ਉਸਦੀ ਤਰਫ਼ਦਾਰੀ ਕਰ ਰਹੇ ਹੋ। ਮੈਂ ਤਾਂ ਕਹਿੰਦਾ ਹਾਂ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਅੱਜ ਇੱਕ ਸੱਸ ਬਣ ਕੇ ਆਪਣੀ ਖ਼ਤਰਨਾਕ ਨੂੰਹ ਦੀ ਅਕਲ ਟਿਕਾਣੇ ਲਿਆ ਦਿੰਦੀ। ਪਰ ਤੁਸੀਂ ਤਾਂ ਮੈਨੂੰ ਮੇਰੇ ਪਾਪਾ ਨਹੀਂ ਬਲਕਿ ਉਸਦੇ ਪਾਪਾ ਲੱਗਦੇ ਹੋ। ਜ਼ਰਾ ਉਸਨੂੰ ਤਾਂ ਜਾ ਕੇ ਪੁੱਛੋ ਜੋ ਅੰਦਰ ਦੁਲਹਨ ਬਣ ਕੇ ਬੈਠੀ ਆ, ਉਸਨੇ ਮੇਰੇ ਨਾਲ ਕੀ ਕੀਤਾ। ਫਿਰ ਮੇਰੇ ਪਾਪਾ ਨੇ ਸਾਰੇ ਰਿਸ਼ਤੇਦਾਰਾਂ ਤੋਂ ਮਾਫ਼ੀ ਮੰਗੀ ਤੇ ਉਹਨਾਂ ਨੂੰ ਉੱਥੋਂ ਜਾਣ ਦੇ ਲਈ ਕਿਹਾ, ਪਲੀਜ਼ ਤੁਸੀਂ ਸਭ ਆਪਣੇ ਘਰਾਂ ਨੂੰ ਚਲੇ ਜਾਓ, ਵੈਸੇ ਵੀ ਕੱਲ੍ਹ ਨੂੰ ਦੀਵਾਲੀ ਦਾ ਦਿਨ ਆ। ਰਿਸ਼ਤੇਦਾਰ ਕੁਝ ਪਰੇਸ਼ਾਨ ਅਤੇ ਗੁੱਸੇ ਹੋ ਰਹੇ ਸੀ ਤੇ ਕਹਿਣ ਲੱਗੇ, ਅਸੀਂ ਤੁਹਾਡੇ ਕੋਲ ਹੀ ਰਹਿਣਾ ਚਾਹੁੰਦੇ ਹਾਂ ਤੇ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ। ਪਰ ਮੇਰੇ ਪਾਪਾ ਨੇ ਗੁੱਸੇ 'ਚ ਜਵਾਬ ਦਿੱਤਾ ਕਿ ਮੈਨੂੰ ਕਿਸੇ ਦੀ ਕੋਈ ਜ਼ਰੂਰਤ ਨਹੀਂ, ਇਹ ਮੇਰੇ ਬੇਟੇ ਤੇ ਨੂੰਹ ਦਾ ਮਾਮਲਾ, ਮੈਂ ਖੁਦ ਹੀ ਸਭ ਕੁਝ ਨਿਬੇੜ ਲਵਾਂਗਾ। ਮੈਨੂੰ ਆਪਣੇ ਘਰ ਵਿੱਚ ਪੰਚਾਇਤ ਬਿਠਾਉਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਸਭ ਆਪਣੇ ਘਰ ਜਾ ਸਕਦੇ ਹੋ। ਵੈਸੇ ਵੀ ਜਿਨ੍ਹਾਂ ਲੋਕਾਂ ਨੂੰ ਸਾਡੇ ਨਾਲ ਕੋਈ ਮਤਲਬ ਨਹੀਂ ਸੀ, ਬਸ ਉਹ ਤਮਾਸ਼ਾ ਦੇਖਣ ਦੇ ਲਈ ਰੁਕਣਾ ਚਾਹੁੰਦੇ ਸੀ। ਵੈਸੇ ਵੀ ਜ਼ਿਆਦਾਤਰ ਰਿਸ਼ਤੇਦਾਰ ਤਮਾਸ਼ਾ ਦੇਖਣ ਵਾਲੇ ਹੀ ਹੁੰਦੇ ਆ। ਮੇਰੇ ਵੀ ਰਿਸ਼ਤੇਦਾਰ ਅਜਿਹੇ ਹੀ ਸੀ, ਕਿਉਂਕਿ ਮੈਂ ਵੀ ਉਹਨਾਂ ਨਾਲ ਕਦੇ ਕੋਈ ਚੰਗਾ ਸਲੂਕ ਨਹੀਂ ਕੀਤਾ ਸੀ। ਮੈਂ ਤਾਂ ਕਿਸੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ ਸੀ। ਪਰ ਮੇਰੇ ਰਿਸ਼ਤੇਦਾਰਾਂ ਦੀ ਇੱਕ ਗੱਲ ਸਹੀ ਸੀ, ਉਹ ਪਿੱਠ ਪਿੱਛੇ ਚਾਹੇ ਜਿੰਨਾ ਮਰਜ਼ੀ ਬੋਲਦੇ ਸੀ, ਪਰ ਕਦੇ ਮੂੰਹ 'ਤੇ ਕੁਝ ਨਹੀਂ ਬੋਲੇ ਸੀ, ਸਾਡਾ ਸਾਥ ਵੀ ਦਿੰਦੇ ਸੀ, ਇੰਨੇ ਵੀ ਮਾੜੇ ਨਹੀਂ ਸੀ। ਪਰ ਮੈਂ ਤਾਂ ਹੈਰਾਨ ਰਹਿ ਗਿਆ ਕਿ ਪਾਪਾ ਨੇ ਆਪਣੀ ਨਵੀਂ ਨਵੇਲੀ ਨੂੰਹ ਦੇ ਲਈ ਆਪਣੇ ਸਾਰੇ ਰਿਸ਼ਤੇਦਾਰਾਂ ਨਾਲ ਪੰਗਾ ਲੈ ਲਿਆ ਤੇ ਮੇਰੇ ਵੀ ਮੂੰਹ 'ਤੇ ਥੱਪੜ ਮਾਰ ਦਿੱਤਾ, ਉਹ ਵੀ ਸਭ ਦੇ ਸਾਹਮਣੇ। ਮੈਨੂੰ ਤਾਂ ਸਮਝ ਨਹੀਂ ਆ ਰਿਹਾ ਸੀ ਕਿ ਪਾਪਾ ਕਰ ਕੀ ਰਹੇ ਆ। ਜੇ ਉਹ ਅੱਜ ਦੀ ਨਵੀਂ ਨਵੇਲੀ ਦੁਲਹਨ ਸੀ, ਇਹ ਸਭ ਤਾਂ ਉਸ ਲਈ ਕਰ ਰਹੇ ਸੀ, ਤਾਂ ਫਿਰ ਮੈਂ ਵੀ ਅੱਜ ਦਾ ਨਵਾਂ ਵਿਆਹਿਆ ਲਾੜਾ ਸੀ।
ਮੇਰਾ ਵੀ ਹੁਣੇ-ਹੁਣੇ ਵਿਆਹ ਹੋਇਆ ਸੀ ਤੇ ਫਿਰ ਮੇਰੇ ਮੂੰਹ 'ਤੇ ਸਭ ਦੇ ਸਾਹਮਣੇ ਥੱਪੜ ਮਾਰਨ ਦੀ ਕੀ ਜ਼ਰੂਰਤ ਸੀ? ਜਵਾਨ ਖੂਨ 'ਤੇ ਕੌਣ ਹੱਥ ਚੁੱਕਦਾ, ਉਹ ਵੀ ਉਸਦੇ ਵਿਆਹ ਵਾਲੇ ਦਿਨ। ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ, ਉਹ ਮੇਰੇ ਮੂੰਹ 'ਤੇ ਥੱਪੜ ਮਾਰਦੀ। ਮੇਰੇ ਪਾਪਾ ਦਾ ਦਿਲ ਤਾਂ ਉਦੋਂ ਵੀ ਨਹੀਂ ਪਿਘਲਿਆ, ਜਦੋਂ ਮੈਨੂੰ ਬੇਹੋਸ਼ੀ ਦੀ ਹਾਲਤ ਵਿੱਚ ਕਮਰੇ 'ਚੋਂ ਬਾਹਰ ਕੱਢਿਆ ਗਿਆ। ਸਾਰੇ ਰਿਸ਼ਤੇਦਾਰ ਚਲੇ ਗਏ। ਮੈਨੂੰ ਆਪਣੇ ਕਮਰੇ ਵਿੱਚੋਂ ਮੇਰੀ ਦੁਲਹਨ ਦੀ ਗੁਣਗੁਣਾਉਣ ਦੀ ਆਵਾਜ਼ ਆਈ। ਉਹ ਸ਼ੀਸ਼ੇ ਸਾਹਮਣੇ ਖੜ੍ਹ ਕੇ ਗਾਣਾ ਗਾ ਰਹੀ ਸੀ, "ਸਜਣਾ ਹੈ ਮੁਝੇ ਸਾਜਨ ਕੇ ਲੀਏ।" ਜਦ ਕਿ ਸਾਜਨ ਨੂੰ ਤਾਂ ਕਿਸੇ ਕੰਮ ਦਾ ਨਹੀਂ ਛੱਡਿਆ ਸੀ, ਜਿਵੇਂ ਬਹੁਤ ਵੱਡਾ ਕੰਮ ਕੀਤਾ ਹੋਵੇ। ਉਹ ਆਪਣਾ ਮੇਕਅੱਪ ਅਤੇ ਕੱਪੜੇ ਠੀਕ ਕਰ ਰਹੀ ਸੀ, ਕਿਉਂਕਿ ਉਸਨੇ ਜੋ ਮੇਰੇ ਨਾਲ ਕੀਤਾ ਸੀ, ਉਸ ਦੌਰਾਨ ਉਸਦਾ ਹੁਲੀਆ ਕਾਫ਼ੀ ਵਿਗੜ ਗਿਆ ਸੀ। ਕੱਪੜੇ ਤੇ ਮੇਕਅੱਪ ਖ਼ਰਾਬ ਹੋ ਗਿਆ ਸੀ, ਕਿਉਂਕਿ ਇੰਨੇ ਵੱਡੇ ਆਦਮੀ ਨੂੰ ਬੇਹੋਸ਼ ਕਰਨਾ ਕੋਈ ਛੋਟੀ-ਮੋਟੀ ਗੱਲ ਥੋੜ੍ਹੀ ਆ। ਥੋੜ੍ਹੀ ਦੇਰ ਬਾਅਦ ਉਹ ਫਿਰ ਗਾਉਣ ਲੱਗੀ, "ਏ ਮੇਰੇ ਹਮਸਫ਼ਰ, ਥੋੜ੍ਹੀ ਦੇਰ ਹੋਰ ਇੰਤਜ਼ਾਰ।" ਮੈਨੂੰ ਲੱਗਿਆ ਜਿਵੇਂ ਉਹ ਕਹਿ ਰਹੀ ਹੋਵੇ ਕਿ ਤੂੰ ਥੋੜ੍ਹਾ ਹੋਰ ਇੰਤਜ਼ਾਰ ਕਰ, ਮੈਂ ਤੈਨੂੰ ਇਸ ਤੋਂ ਵੀ ਜ਼ਿਆਦਾ ਬੁਰੀ ਹਾਲਤ ਵਿੱਚ ਪਹੁੰਚਾ ਦੇਵਾਂਗੀ। ਮੈਨੂੰ ਤਾਂ ਹੁਣ ਖੁਦ ਤੋਂ ਡਰ ਲੱਗਣ ਲੱਗ ਗਿਆ, ਜਾਂ ਤਾਂ ਉਸ ਉੱਪਰ ਭੂਤ-ਪ੍ਰੇਤ ਦਾ ਸਾਇਆ ਸੀ ਜਾਂ ਖੁਦ ਹੀ ਕੋਈ ਭੂਤ-ਪ੍ਰੇਤ ਸੀ। ਜਦੋਂ ਸਭ ਆਪਣੇ-ਆਪਣੇ ਘਰ ਚਲੇ ਗਏ ਤਾਂ ਪਾਪਾ ਮੈਨੂੰ ਆਪਣੇ ਕਮਰੇ ਵਿੱਚ ਲੈ ਗਏ ਤੇ ਮੈਨੂੰ ਬਿਠਾ ਕੇ ਕਹਿਣ ਲੱਗੇ, "ਤੇਰੇ ਤੋਂ ਵੱਡਾ ਬੇਵਕੂਫ਼ ਮੈਂ ਅੱਜ ਤੱਕ ਨਹੀਂ ਦੇਖਿਆ।" ਅਸਲ ਵਿੱਚ ਮੇਰੇ ਨਾਲ ਇਹ ਹੋਇਆ ਕੀ ਸੀ? ਮੈਂ ਆਪਣੇ ਕਮਰੇ ਵਿੱਚ ਆਪਣੀ ਪਤਨੀ ਕੋਲ ਗਿਆ, ਥੋੜ੍ਹਾ ਟਾਈਮ ਉਸ ਨਾਲ ਗੱਲਬਾਤ ਕੀਤੀ। ਮੈਂ ਉਸ ਦੀ ਖੂਬਸੂਰਤੀ ਦੀ ਤਾਰੀਫ਼ ਕਰ ਰਿਹਾ ਸੀ। ਅਚਾਨਕ ਉਸਨੇ ਆਪਣੇ ਕੋਲ ਪਏ ਫੁੱਲਦਾਨ ਨੂੰ ਚੁੱਕਿਆ ਤੇ ਮੇਰੇ ਸਿਰ 'ਚ ਮਾਰਿਆ। ਮੈਂ ਅਜਿਹੀ ਕੋਈ ਵੀ ਗਲਤੀ ਨਹੀਂ ਕੀਤੀ ਸੀ, ਨਾ ਹੀ ਕੋਈ ਗਲਤ ਗੱਲ ਕਹੀ ਸੀ। ਮੈਂ ਤਾਂ ਸਿਰਫ਼ ਉਸਦੀ ਤਾਰੀਫ਼ ਕਰ ਰਿਹਾ ਸੀ। ਜਦੋਂ ਉਸਨੇ ਮੇਰੇ ਸਿਰ ਵਿੱਚ ਫੁੱਲਦਾਨ ਮਾਰਿਆ ਤਾਂ ਮੈਂ ਬੇਹੋਸ਼ ਹੋ ਗਿਆ। ਮੈਂ ਆਪਣੇ ਪਾਪਾ ਨੂੰ ਕਿਹਾ, "ਮੇਰੀ ਇਸ ਕੁੜੀ ਤੋਂ ਜਾਨ ਛੁਡਾਓ, ਇਹ ਬਿਲਕੁਲ ਪਾਗਲ ਆ। ਮੈਨੂੰ ਪੂਰਾ ਯਕੀਨ ਆ ਕਿ ਇਸ ਤਰ੍ਹਾਂ ਦਾ ਕੰਮ ਇੱਕ ਪਾਗਲ ਹੀ ਕਰ ਸਕਦੀ ਆ, ਕਿਉਂਕਿ ਮੈਂ ਤਾਂ ਉਸ ਨਾਲ ਕੁਝ ਵੀ ਬੁਰਾ ਨਹੀਂ ਕੀਤਾ ਸੀ ਤੇ ਨਾ ਹੀ ਮੈਂ ਕੁਝ ਬੁਰਾ ਕਰਨ ਵਾਲਾ ਸੀ। ਜੇ ਉਹ ਮੈਨੂੰ ਕਹਿੰਦੀ ਕਿ ਮੇਰੇ ਨਜ਼ਦੀਕ ਨਾ ਆ ਤਾਂ ਮੈਂ ਉਸਦੇ ਨਜ਼ਦੀਕ ਨਹੀਂ ਜਾਣਾ ਸੀ। ਫਿਰ ਉਸ ਨੂੰ ਅਜਿਹਾ ਵੀ ਕੀ ਹੋਇਆ ਕਿ ਉਸਨੇ ਕੋਈ ਚੀਜ਼ ਚੁੱਕ ਕੇ ਮੇਰੇ ਸਿਰ 'ਚ ਮਾਰੀ? ਇਸ ਤਰ੍ਹਾਂ ਕੋਈ ਦੁਲਹਨ ਕਿਵੇਂ ਕਰ ਸਕਦੀ ਆ? ਜੇ ਉਹ ਆਪਣਾ ਰੋਹਬ ਜਮਾਉਣਾ ਚਾਹੁੰਦੀ ਸੀ ਤੇ ਇਹ ਕੋਈ ਰੋਹਬ ਨਹੀਂ। ਮੇਰੇ ਪਾਪਾ ਨੇ ਕਿਹਾ ਕਿ ਇਹ ਕੁੜੀ ਪਾਗਲ ਆ, ਮੈਂ ਜਾਣਦਾ ਸੀ ਕਿ ਪਾਗਲ ਆ, ਕਿਉਂਕਿ ਇਸ ਨੂੰ ਮਾਨਸਿਕ ਦੌਰੇ ਪੈਂਦੇ ਆ। ਕਦੇ-ਕਦੇ ਇਹ ਬਿਲਕੁਲ ਸਹੀ ਹੋ ਜਾਂਦੀ ਆ ਤੇ ਕਦੇ-ਕਦੇ ਇਸ ਦਾ ਮੂਡ ਖ਼ਰਾਬ ਹੋ ਜਾਂਦਾ। ਮੈਨੂੰ ਲੱਗਿਆ ਸੀ ਸ਼ਾਇਦ ਮੇਰੇ ਪਾਪਾ ਮੈਨੂੰ ਟੌਂਟ ਮਾਰ ਰਹੇ ਆ ਕਿ ਤੂੰ ਚੰਗੀ ਭਲੀ ਕੁੜੀ ਨੂੰ ਪਾਗਲ ਕਹਿ ਰਿਹਾਂ, ਜਦ ਕਿ ਮੈਂ ਤੇਰੇ ਲਈ ਵਧੀਆ ਕੁੜੀ ਲੱਭੀ ਆ। ਮੈਂ ਪਾਪਾ ਦੇ ਸਾਹਮਣੇ ਸਿਰ ਝੁਕਾ ਕੇ ਖੜ੍ਹਾ ਸੀ। ਪਾਪਾ ਉੱਚੀ ਆਵਾਜ਼ 'ਚ ਬੋਲੇ, "ਮੈਂ ਤੈਨੂੰ ਵਾਕਈ ਸੱਚ ਬੋਲ ਰਿਹਾਂ, ਉਹ ਕੁੜੀ ਸੱਚਮੁੱਚ ਪਾਗਲ ਆ। ਵਿਆਹ ਤੋਂ ਪਹਿਲਾਂ ਮੈਨੂੰ ਇਸ ਗੱਲ ਦਾ ਪਤਾ ਸੀ, ਇਸ ਨੂੰ ਕੋਈ ਪਰੇਸ਼ਾਨੀ ਆ, ਇਸ ਨੂੰ ਕੋਈ ਮੂਡ ਦੀ ਬਿਮਾਰੀ ਆ। ਪਤਾ ਨਹੀਂ ਉਹਨਾਂ ਨੇ ਕੋਈ ਮੁਸ਼ਕਲ ਨਾਮ ਦੱਸਿਆ ਸੀ, ਤੇਰੀ ਪਤਨੀ ਪਾਗਲ ਆ।
ਮੈਂ ਕੋਈ ਮਜ਼ਾਕ ਨਹੀਂ ਕਰ ਰਿਹਾ। ਪਾਪਾ ਦੀ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਮੇਰਾ ਰਿਸ਼ਤਾ ਮੇਰੇ ਪਾਪਾ ਨੇ ਹੀ ਕੀਤਾ ਸੀ। ਮੈਨੂੰ ਸਿਰਫ਼ ਫੋਟੋ ਦਿਖਾਈ ਸੀ। ਫੋਟੋ 'ਚ ਇਹ ਕੁੜੀ ਬਹੁਤ ਸੋਹਣੀ ਲੱਗ ਰਹੀ ਸੀ। ਸੋਹਣੀ ਤਾਂ ਬਹੁਤ ਸੀ, ਪਰ ਉਹ ਪਾਗਲ ਸੀ। ਫਿਰ ਮੈਂ ਪਾਪਾ ਨੂੰ ਕਿਹਾ, ਤੁਸੀਂ ਫਿਰ ਮੇਰਾ ਵਿਆਹ ਪਾਗਲ ਨਾਲ ਕਿਉਂ ਕਰਵਾਇਆ? ਪਾਪਾ ਨੇ ਮੈਨੂੰ ਬਹੁਤ ਅਜੀਬ ਗੱਲ ਦੱਸੀ ਕਿ ਤੈਨੂੰ ਕੀ ਲੱਗਦਾ ਮੈਂ ਬੇਵਕੂਫ਼ ਆਂ, ਜੋ ਤੇਰਾ ਵਿਆਹ ਉਸ ਪਾਗਲ ਕੁੜੀ ਨਾਲ ਕਰਵਾਵਾਂਗਾ? ਤੂੰ ਆਪਣੇ ਆਪ ਨੂੰ ਦੇਖ, ਆਪਣੇ ਘਰ-ਬਾਰ ਨੂੰ ਦੇਖ, ਕੀ ਆਪਾਂ ਸਾਰੀ ਜ਼ਿੰਦਗੀ ਇਸ ਦੋ ਕਮਰਿਆਂ ਵਾਲੇ ਘਰ ਵਿੱਚ ਗੁਜ਼ਾਰਾਂਗੇ? ਇਹ ਕੁੜੀ ਪਾਗਲ ਜ਼ਰੂਰ ਆ, ਪਰ ਆਪਣੇ ਮਾਂ-ਬਾਪ ਦੀ ਇਕਲੌਤੀ ਔਲਾਦ ਆ। ਇਸ ਦੀ ਬਹੁਤ ਸਾਰੀ ਜ਼ਮੀਨ ਜਾਇਦਾਦ ਆ। ਇਸ ਦਾ ਪਿਓ ਮੰਜੇ 'ਤੇ ਬਿਮਾਰ ਪਿਆ, ਕਦੇ ਵੀ ਮਰ ਸਕਦਾ ਤੇ ਇਸ ਪਾਗਲ ਕੁੜੀ ਤੋਂ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾਉਣ ਤੋਂ ਜ਼ਿਆਦਾ ਮੁਸ਼ਕਲ ਨਹੀਂ। ਜਦੋਂ ਇਸ ਕੁੜੀ ਦਾ ਪਿਓ ਦੁਨੀਆ ਤੋਂ ਚਲਿਆ ਜਾਵੇਗਾ ਤਾਂ ਸਾਰੀ ਪ੍ਰਾਪਰਟੀ ਇਸ ਪਾਗਲ ਕੁੜੀ ਦੇ ਨਾਮ ਹੋ ਜਾਵੇਗੀ ਤੇ ਆਪਾਂ ਕੋਈ ਵੀ ਛਲ-ਕਪਟ ਕਰਕੇ ਪ੍ਰਾਪਰਟੀ ਆਪਣੇ ਨਾਮ ਕਰਵਾ ਲਵਾਂਗੇ। ਫਿਰ ਤੈਨੂੰ ਇਸ ਦੇ ਨਾਲ ਰਹਿਣ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ। ਤੂੰ ਆਪਣੀ ਮਰਜ਼ੀ ਨਾਲ ਵਿਆਹ ਕਰਵਾ ਸਕਦਾਂ। ਇਹ ਕੁੜੀ ਜਿੱਥੇ ਮਰਜ਼ੀ ਜਾਵੇ, ਆਪਾਂ ਨੂੰ ਕੋਈ ਫ਼ਰਕ ਨਹੀਂ ਪਵੇਗਾ। ਪਰ ਜੇ ਆਪਾਂ ਕਿਸੇ ਵੱਡੇ ਘਰ ਦਾ ਰਿਸ਼ਤਾ ਲਿਆਉਣ ਬਾਰੇ ਸੋਚਾਂਗੇ ਤਾਂ ਆਪਾਂ ਨੂੰ ਕੁੜੀ ਕੌਣ ਦੇਵੇਗਾ? ਪਰ ਜਦੋਂ ਆਪਾਂ ਖੁਦ ਬੰਗਲੇ ਦੇ ਮਾਲਕ ਬਣ ਜਾਵਾਂਗੇ, ਫਿਰ ਤੂੰ ਜਿਸ ਕੁੜੀ 'ਤੇ ਹੱਥ ਰੱਖੇਂਗਾ, ਉਹ ਤੇਰੀ ਹੋ ਜਾਵੇਗੀ। ਆਪਾਂ ਨੂੰ ਕੋਈ ਮਿਹਨਤ ਵੀ ਨਹੀਂ ਕਰਨੀ ਪਵੇਗੀ। ਇਸ ਕੁੜੀ ਦਾ ਰਿਸ਼ਤਾ ਲਿਆਉਣ ਲਈ ਪਤਾ ਨਹੀਂ ਕੀ-ਕੀ ਪਾਪੜ ਵੇਲਣੇ ਪਏ, ਪਰ ਇਹ ਕੁੜੀ ਪਾਗਲ ਸੀ ਤੇ ਤੇਰੀ ਸ਼ਕਲ ਵੀ ਬੁਰੀ ਨਹੀਂ ਸੀ, ਇਸ ਲਈ ਇਹ ਰਿਸ਼ਤਾ ਮਿਲ ਗਿਆ। ਤੂੰ ਆਪਣੇ ਪਾਪਾ ਨੂੰ ਸੀਰੀਅਸ ਨਹੀਂ ਲਿਆ। ਮੈਂ ਬਹੁਤ ਦੂਰ ਦੀ ਸੋਚਦਾਂ, ਤੇਰੀ ਤਰ੍ਹਾਂ ਨਹੀਂ। ਤੂੰ ਜੋ ਰਿਸ਼ਤੇਦਾਰਾਂ ਦੇ ਸਾਹਮਣੇ ਗੱਲ ਕਰ ਰਿਹਾ ਸੀ, ਉਹ ਹੁਣ ਸਾਰੀ ਜ਼ਿੰਦਗੀ ਯਾਦ ਰੱਖਣਗੇ। ਤੂੰ ਇੱਕ ਚੰਗਾ ਪਤੀ ਬਣਨਾ, ਆਪਣੇ ਸਹੁਰੇ ਨੂੰ ਵੀ ਮਿਲਣ ਜਾਣਾ ਤੇ ਉਹਨਾਂ ਦਾ ਖਿਆਲ ਰੱਖਣਾ। ਜੇ ਤੂੰ ਕੁੜੀ ਬਾਰੇ ਇਸ ਤਰ੍ਹਾਂ ਬੋਲੇਂਗਾ ਤਾਂ ਆਪਣੇ ਰਿਸ਼ਤੇਦਾਰ ਕੱਲ੍ਹ ਨੂੰ ਇਹ ਗੱਲ ਉਸ ਦੇ ਪਿਓ ਤੱਕ ਪਹੁੰਚਾ ਦੇਣਗੇ। ਤੂੰ ਉਹਨਾਂ ਦੀ ਕੁੜੀ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਰਦਾਂ, ਫਿਰ ਆਪਣਾ ਸਾਰਾ ਪਲਾਨ ਖਰਾਬ ਹੋ ਜਾਵੇਗਾ। ਮੈਂ ਇਹ ਗੱਲਾਂ ਤੈਨੂੰ ਉਸ ਵਕਤ ਵੀ ਕਹਿ ਸਕਦਾ ਸੀ, ਪਰ ਆਪਣਾ ਰਾਜ਼ ਖੁੱਲ੍ਹ ਜਾਣਾ ਸੀ। ਇਸ ਲਈ ਮੈਂ ਸਿੱਧਾ ਆ ਕੇ ਤੇਰੇ ਮੂੰਹ 'ਤੇ ਥੱਪੜ ਮਾਰਿਆ ਤਾਂ ਕਿ ਤੂੰ ਚੁੱਪ ਹੋ ਜਾਵੇਂ। ਮੈਂ ਪਾਪਾ ਨੂੰ ਕਿਹਾ, ਜੇ ਉਹ ਦੁਬਾਰਾ ਮੇਰੇ 'ਤੇ ਹਮਲਾ ਕਰੇਗੀ ਫਿਰ? ਪਾਪਾ ਬੋਲੇ, ਉਹ ਪਾਗਲ ਆ, ਉਸ ਨੂੰ ਚੰਗੇ ਤਰੀਕੇ ਨਾਲ ਸੰਭਾਲ, ਉਸ ਨਾਲ ਪਿਆਰ ਨਾਲ ਗੱਲ ਕਰ, ਉਸ ਦਾ ਮੂਡ ਵਧੀਆ ਰੱਖ। ਵੈਸੇ ਵੀ ਕਦੋਂ ਤੱਕ ਜਿਊਵੇਗਾ ਉਹਦਾ ਬੁੱਢਾ ਪਿਓ? ਮੈਂ ਡਾਕਟਰ ਨਾਲ ਗੱਲ ਕੀਤੀ ਸੀ, ਡਾਕਟਰ ਨੇ ਕਿਹਾ ਸੀ ਕੋਈ ਜ਼ਿਆਦਾ ਉਮੀਦ ਨਹੀਂ, ਥੋੜ੍ਹੀ ਹਿੰਮਤ ਤੋਂ ਕੰਮ ਲੈ, ਬਸ ਇਹ ਸਮਝ ਲਾ ਥੋੜ੍ਹੇ ਦਿਨਾਂ ਦੀ ਮੁਸ਼ਕਲ ਆ, ਫਿਰ ਸਾਰੀ ਜ਼ਿੰਦਗੀ ਆਸਾਨ ਹੋ ਜਾਵੇਗੀ। ਜਿੰਨੀ ਪ੍ਰਾਪਰਟੀ, ਜਿੰਨੇ ਪੈਸੇ ਆ, ਓਨਾ ਤਾਂ ਆਪਣੇ ਆਪ ਨੂੰ ਵੇਚ ਕੇ ਵੀ ਨਹੀਂ ਕਮਾ ਸਕਦੇ। ਸਾਰੀ ਜ਼ਿੰਦਗੀ ਦੀ ਮਿਹਨਤ ਕਰਕੇ ਕਮਾਈਏ ਤਾਂ ਨਹੀਂ ਕਮਾ ਸਕਦੇ। ਜੇ ਕਮਾ ਵੀ ਲਏ ਤਾਂ ਉਸਨੂੰ ਖਰਚਣ ਲਈ ਜਿਉਂਦੇ ਨਹੀਂ ਰਹਾਂਗੇ। ਤੂੰ ਪਰੇਸ਼ਾਨ ਨਾ ਹੋ, ਬਸ ਥੋੜ੍ਹੀ ਮਿਹਨਤ ਕਰਨੀ ਪਵੇਗੀ, ਫਿਰ ਸਾਰੀ ਜ਼ਿੰਦਗੀ ਲਈ ਫਲ ਮਿਲ ਜਾਵੇਗਾ।
ਹੁਣ ਤੂੰ ਆਪਣਾ ਮੂਡ ਠੀਕ ਕਰ, ਚਿਹਰੇ 'ਤੇ ਮੁਸਕਾਨ ਲਿਆ, ਨਹੀਂ ਤਾਂ ਹੱਥ ਮੂੰਹ ਧੋ ਲੈ, ਹੁਣ ਕਮਰੇ ਵਿੱਚ ਚਲਾ ਜਾ। ਮੈਂ ਕਿਹਾ, ਪਾਪਾ, ਮੈਂ ਨਹੀਂ ਜਾਵਾਂਗਾ। ਪਾਪਾ ਬੋਲੇ, ਜਾਣਾ ਜ਼ਰੂਰੀ ਆ, ਤਰੀਕੇ ਅਤੇ ਸਲੀਕੇ ਨਾਲ ਜਾਣਾ ਪਵੇਗਾ। ਮੈਂ ਕਿਹਾ, ਫਿਰ ਮੈਨੂੰ ਇੱਕ ਹੈਲਮਟ ਦੇ ਦਿਓ, ਮੇਰੇ ਕੋਲ ਤਾਂ ਇਹੀ ਤਰੀਕਾ ਤੇ ਸਲੀਕਾ। ਪਾਪਾ ਹੱਸਣ ਲੱਗੇ ਤੇ ਕਹਿਣ ਲੱਗੇ, ਜਦੋਂ ਤੂੰ ਪ੍ਰਾਪਰਟੀ ਦਾ ਮਾਲਕ ਬਣ ਗਿਆ ਨਾ, ਤੂੰ ਵੀ ਮੇਰੇ ਤਰ੍ਹਾਂ ਹੀ ਹੱਸੇਂਗਾ। ਜਦੋਂ ਮੈਂ ਆਪਣੇ ਕਮਰੇ 'ਚ ਗਿਆ ਤਾਂ ਮੇਰੀ ਪਤਨੀ ਸੌਂ ਚੁੱਕੀ ਸੀ। ਰੱਬ ਜਾਣਦਾ ਹੈ ਕਿ ਉਸ ਨੂੰ ਸੁੱਤੀ ਪਈ ਦੇਖ ਕੇ ਮੇਰੇ ਦਿਲ ਨੂੰ ਕਿੰਨਾ ਸਕੂਨ ਮਿਲਿਆ। ਮੇਰੇ ਪਾਪਾ ਦੀ ਗੱਲ ਤਾਂ ਸਹੀ ਸੀ, ਮੈਂ ਸਭ ਕੁਝ ਬਰਦਾਸ਼ਤ ਕਰਨਾ ਸੀ, ਪਰ ਕੀ ਇਹ ਸਭ ਕੁਝ ਮੇਰੇ ਲਈ ਜ਼ੁਲਮ ਨਹੀਂ ਸੀ? ਇੱਕ ਤਾਂ ਇਹ ਕੁੜੀ ਸੋਹਣੀ ਬਹੁਤ ਸੀ, ਦੂਜਾ ਇਹ ਪਾਗਲ ਸੀ। ਮੈਂ ਇਸ ਦੇ ਨਾਲ ਜ਼ਿਆਦਾ ਮਿਲਿਆ ਨਹੀਂ ਸੀ, ਪਰ ਜੇ ਮੈਂ ਦੁਬਾਰਾ ਉਸ ਦੇ ਨਜ਼ਦੀਕ ਜਾਂਦਾ ਤਾਂ ਉਹ ਦੁਬਾਰਾ ਮੇਰੇ ਸਿਰ 'ਚ ਕੁਝ ਮਾਰ ਦਿੰਦੀ ਤਾਂ ਫਿਰ ਕੀ ਹੁੰਦਾ? ਫਿਰ ਮੈਂ ਠੰਡਾ ਹੌਂਕਾ ਲਿਆ ਤੇ ਸੌਂ ਗਿਆ। ਸਵੇਰ ਹੋ ਗਈ ਤਾਂ ਮੇਰੀ ਪਤਨੀ ਦਾ ਮੂਡ ਬਹੁਤ ਚੰਗਾ ਸੀ। ਉਹ ਮੇਰੇ ਲਈ ਇਸ ਤਰ੍ਹਾਂ ਪੇਸ਼ ਆਈ ਜਿਵੇਂ ਬਹੁਤ ਹੀ ਚੰਗੀ ਪਤਨੀ ਹੋਵੇ। ਉਸ ਨੂੰ ਯਾਦ ਵੀ ਨਹੀਂ ਸੀ ਕਿ ਉਸ ਨੇ ਰਾਤ ਨੂੰ ਮੇਰੇ ਨਾਲ ਕੀ ਕੀਤਾ। ਉਹ ਮੈਨੂੰ ਪੁੱਛਣ ਲੱਗੀ ਕਿ ਤੁਹਾਡੇ ਸਿਰ 'ਚ ਸੱਟ ਕਿਵੇਂ ਵੱਜੀ? ਫਿਰ ਉਸ ਨੇ ਮੇਰੇ ਸਿਰ ਵਿੱਚ ਮਲ੍ਹਮ ਪੱਟੀ ਲਗਾਈ। ਮੈਂ ਉਸ ਨੂੰ ਝੂਠ ਬੋਲਿਆ ਕਿ ਮੇਰਾ ਐਕਸੀਡੈਂਟ ਹੋ ਗਿਆ। ਉਹ ਵਿਚਾਰੀ ਰੋਣ ਲੱਗ ਪਈ ਤੇ ਪਰੇਸ਼ਾਨ ਹੋ ਗਈ। 2-4 ਦਿਨ ਸਾਡੇ ਬਹੁਤ ਚੰਗੇ ਲੰਘੇ। ਪਤਾ ਨਹੀਂ ਕਿਉਂ ਮੈਨੂੰ ਉਹ ਕੁੜੀ ਬਹੁਤ ਹੀ ਚੰਗੀ ਲੱਗਣ ਲੱਗ ਗਈ। ਉਹ ਬੁਰੀ ਕੁੜੀ ਨਹੀਂ ਸੀ। ਵਿਆਹ ਦੇ ਸ਼ੁਰੂਆਤ ਵਿੱਚ ਤਾਂ ਹਰ ਪਤਨੀ ਨੂੰ ਆਪਣੀ ਪਤਨੀ ਬਹੁਤ ਚੰਗੀ ਲੱਗਦੀ ਆ, ਚਾਹੇ ਉਹ ਕੁੜੀ ਕਿਵੇਂ ਦੀ ਵੀ ਹੋਵੇ। ਫਿਰ ਇਹ ਤਾਂ ਬਹੁਤ ਜ਼ਿਆਦਾ ਸੋਹਣੀ ਸੀ, ਜਵਾਨ ਸੀ, ਸਮਾਰਟ ਸੀ। ਮੈਨੂੰ ਬੁਰੀ ਕਿਉਂ ਲੱਗਦੀ? ਉਹ ਮੇਰੇ ਨਾਲ ਬਹੁਤ ਚੰਗੀ ਤਰ੍ਹਾਂ ਪੇਸ਼ ਆ ਰਹੀ ਸੀ। ਫਿਰ ਅਸੀਂ ਡਿਨਰ ਕਰਨ ਗਏ। ਮੈਂ ਉਸ ਨੂੰ ਥੋੜ੍ਹੀ ਸ਼ਾਪਿੰਗ ਕਰਵਾਈ, ਮੂਵੀ ਵੀ ਦੇਖੀ। ਸਾਡੇ ਲਈ ਇਹ ਬਹੁਤ ਹੀ ਸੋਹਣੀਆਂ ਯਾਦਾਂ ਸੀ। ਫਿਰ ਉਹ ਕਹਿੰਦੀ, ਹਨੀਮੂਨ ਲਈ ਵੀ ਚੱਲਾਂਗੇ, ਪਰ ਪਾਪਾ ਦੀ ਤਬੀਅਤ ਖਰਾਬ ਆ, ਇਸ ਲਈ ਅਸੀਂ ਹਨੀਮੂਨ 'ਤੇ ਨਹੀਂ ਜਾਵਾਂਗੇ। ਜੇ ਅਸੀਂ ਚਲੇ ਗਏ, ਪਿੱਛੋਂ ਪਾਪਾ ਨੂੰ ਕੁਝ ਹੋ ਗਿਆ ਤਾਂ ਫਿਰ ਕੀ ਹੋਵੇਗਾ? ਮੈਂ ਉਸ ਨੂੰ ਕਿਹਾ, ਤੂੰ ਬਿਲਕੁਲ ਠੀਕ ਕਹਿ ਰਹੀ ਆਂ, ਕੋਈ ਨਾ, ਆਪਾਂ ਫਿਰ ਕਦੇ ਚਲੇ ਜਾਵਾਂਗੇ, ਪੂਰੀ ਜ਼ਿੰਦਗੀ ਪਈ ਆ। ਮੈਂ ਆਪਣੇ ਪਾਪਾ ਦੇ ਕਹਿਣ 'ਤੇ ਉਸਦੇ ਪਾਪਾ ਨੂੰ ਮਿਲਣ ਦੇ ਲਈ ਗਿਆ। ਉਹਨਾਂ ਦੀ ਹਾਲਤ ਵਾਕਈ ਬਹੁਤ ਖਰਾਬ ਸੀ। ਮੈਨੂੰ ਉਹਨਾਂ ਦੀ ਹਾਲਤ 'ਤੇ ਬਹੁਤ ਹੀ ਤਰਸ ਆਇਆ। ਉਹ ਹੱਥ ਜੋੜ ਕੇ ਬਸ ਇਹੀ ਕਹਿ ਰਹੇ ਸੀ ਕਿ ਮੇਰੀ ਬੇਟੀ ਦਾ ਖਿਆਲ ਰੱਖਣਾ, ਇਹ ਬਹੁਤ ਹੀ ਮਾਸੂਮ ਆ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਬੇਟੀ ਦੀ ਇਹ ਹਾਲਤ ਕਿਵੇਂ ਹੋਈ ਸੀ, ਤਾਂ ਉਹਨਾਂ ਨੇ ਦੱਸਿਆ ਕਿ ਮੇਰੀ ਬੇਟੀ ਦੀ ਇਹ ਹਾਲਤ ਉਸ ਦੀ ਮਾਂ ਦੀ ਵਜ੍ਹਾ ਕਰਕੇ ਹੋਈ ਆ। ਇਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੀ ਸੀ, ਪਰ ਇਸ ਦੀ ਮਾਂ ਮੈਨੂੰ ਨਫ਼ਰਤ ਕਰਦੀ ਸੀ। ਉਹ ਸਾਰੀ ਜ਼ਿੰਦਗੀ ਮੇਰੇ ਨਾਲ ਰਹੀ, ਪਰ ਇੱਕ ਵੀ ਦਿਨ ਖੁਸ਼ ਨਹੀਂ ਰਹੀ। ਇਸ ਦੀ ਮਾਂ ਇਸ ਨੂੰ ਵੀ ਬਹੁਤ ਕੁੱਟਦੀ ਤੇ ਮੇਰੇ ਨਾਲ ਵੀ ਬਹੁਤ ਬਦਤਮੀਜ਼ੀ ਕਰਦੀ। ਜਦੋਂ ਇਹ 6 ਸਾਲ ਦੀ ਸੀ ਤਾਂ ਇਹਦੀ ਮਾਂ ਨੇ ਇਸ ਦੇ ਸਾਹਮਣੇ ਖੁਦਕੁਸ਼ੀ ਕਰ ਲਈ। ਉਦੋਂ ਦੀ ਇਸ ਦੀ ਹਾਲਤ ਅਜਿਹੀ ਹੋ ਗਈ। ਮੈਂ ਹੈਰਾਨ ਹੋ ਗਿਆ ਕਿ ਜੇ ਕਿਸੇ ਦੀ ਮਾਂ ਉਸ ਦੀਆਂ ਅੱਖਾਂ ਸਾਹਮਣੇ ਖੁਦਕੁਸ਼ੀ ਕਰ ਲਵੇ ਤਾਂ ਉਸ ਦੇ ਦਿਲ 'ਤੇ ਕੀ ਬੀਤੇਗੀ। ਮੇਰੀ ਪਤਨੀ ਵੀ ਆਪਣੀ ਜਗ੍ਹਾ ਸਹੀ ਸੀ, ਪਰ ਉਹਦੀ ਹਾਲਤ ਹੁਣ ਅਜਿਹੀ ਹੋ ਚੁੱਕੀ ਸੀ ਕਿ ਉਹ ਕੀ ਕਰਦੀ ਹੈ, ਉਸ ਨੂੰ ਪਤਾ ਹੀ ਨਹੀਂ ਲੱਗਦਾ ਸੀ। ਇੱਕ ਦਿਨ ਮੈਂ ਆਫਿਸ ਤੋਂ ਆਇਆ ਤਾਂ ਮੇਰੀ ਪਤਨੀ ਨੇ ਮੇਰੀ ਪਸੰਦ ਦੇ ਕੱਪੜੇ ਪਾਏ ਹੋਏ ਸੀ।
ਬਹੁਤ ਹੀ ਸੋਹਣੀ ਲੱਗ ਰਹੀ ਸੀ, ਵਾਕਈ ਬਹੁਤ ਪਿਆਰੀ। ਮੈਂ ਉਸ ਨੂੰ ਕਿਹਾ, ਅੱਜ ਤੂੰ ਬਹੁਤ ਸੋਹਣੀ ਲੱਗਦੀ ਆਂ। ਉਹ ਵੀ ਮੇਰੇ ਨਾਲ ਪਿਆਰੀਆਂ-ਪਿਆਰੀਆਂ ਗੱਲਾਂ ਕਰ ਰਹੀ ਸੀ। ਮੈਨੂੰ ਕਹਿਣ ਲੱਗੀ, ਜੇ ਮੈਂ ਤੁਹਾਨੂੰ ਕੋਈ ਤੋਹਫ਼ਾ ਦੇਣਾ ਚਾਹਾਂ ਤਾਂ ਮੈਂ ਤੁਹਾਨੂੰ ਆਪਣੀਆਂ ਅੱਖਾਂ ਦੇਵਾਂਗੀ। ਮੈਂ ਉਸ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਕਿਉਂ ਕਹਿ ਰਹੀ ਆਂ, ਤੂੰ ਆਪਣੀਆਂ ਅੱਖਾਂ ਮੈਨੂੰ ਕਿਉਂ ਦੇਵੇਂਗੀ? ਉਸ ਨੇ ਕਿਹਾ, ਜਦੋਂ ਮੈਂ ਤੁਹਾਨੂੰ ਆਪਣੀਆਂ ਅੱਖਾਂ ਦੇਵਾਂਗੀ ਤਾਂ ਤੁਹਾਨੂੰ ਸਮਝ ਆ ਜਾਵੇਗਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦੀ ਆਂ, ਤੁਸੀਂ ਮੇਰੇ ਲਈ ਕੀ ਹੋ। ਮੈਂ ਤੁਹਾਨੂੰ ਇਹ ਕਦੇ ਵੀ ਸਮਝਾ ਨਹੀਂ ਸਕਦੀ। ਜੇ ਮੈਂ ਕੋਈ ਰਾਈਟਰ ਹੁੰਦੀ, ਸ਼ਾਇਰ ਹੁੰਦੀ ਤਾਂ ਵੀ ਤੁਹਾਨੂੰ ਨਹੀਂ ਸਮਝਾ ਸਕਦੀ, ਕਿਉਂਕਿ ਪਿਆਰ ਨੂੰ ਸਮਝਾਇਆ ਨਹੀਂ ਜਾ ਸਕਦਾ, ਸਿਰਫ਼ ਮਹਿਸੂਸ ਕਰਵਾਇਆ ਜਾ ਸਕਦਾ। ਉਸ ਨੇ ਮੇਰਾ ਹੱਥ ਫੜ ਲਿਆ। ਅਸੀਂ ਇਕੱਠੇ ਬੈਠੇ ਸੀ। ਅੱਜ ਮੈਨੂੰ ਲੱਗ ਰਿਹਾ ਸੀ ਕਿ ਮੇਰਾ ਵਿਆਹ ਹੋਇਆ। ਮੈਂ ਬੜਾ ਹੀ ਖੁਸ਼। ਅਜਿਹੀ ਹਮਸਫ਼ਰ ਕਿਸ ਨੂੰ ਚੰਗੀ ਨਹੀਂ ਲੱਗਦੀ? ਆਪਣੇ ਹਮਸਫ਼ਰ ਨਾਲ ਜ਼ਿੰਦਗੀ ਗੁਜ਼ਾਰਨਾ ਸਭ ਨੂੰ ਚੰਗਾ ਲੱਗਦਾ ਤੇ ਲੋਕ ਕਹਿੰਦੇ ਆ ਜਦੋਂ ਵਿਆਹ ਹੋ ਜਾਂਦਾ ਤੇ ਆਪਣੇ ਹਮਸਫ਼ਰ ਲਈ ਦਿਲ ਵਿੱਚ ਪਿਆਰ ਆ ਜਾਂਦਾ। ਮੈਂ ਵੀ ਬਹੁਤ ਖੁਸ਼ ਸੀ, ਲੇਕਿਨ ਅਚਾਨਕ ਹੀ ਮੇਰੇ ਪਤਨੀ ਦਾ ਬਿਹੇਵੀਅਰ ਬਦਲਣ ਲੱਗਿਆ। ਉਸ ਦੇ ਚਿਹਰੇ ਦਾ ਰੰਗ ਬਦਲਣ ਲੱਗ ਗਿਆ, ਹੱਥਾਂ ਪੈਰਾਂ ਨੂੰ ਪਸੀਨਾ ਆ ਗਿਆ, ਉਹਦਾ ਸਾਹ ਫੁੱਲ ਰਿਹਾ ਸੀ। ਮੈਂ ਕਿਹਾ, ਤੈਨੂੰ ਕੀ ਹੋਇਆ, ਤੂੰ ਠੀਕ ਤਾਂ ਹੈ? ਮੈਂ ਤੇਰੇ ਲਈ ਕੀ ਕਰਾਂ? ਉਹ ਬੋਲੀ, ਮੈਨੂੰ ਬਹੁਤ ਜ਼ਿਆਦਾ ਗਰਮੀ ਲੱਗ ਰਹੀ ਆ। ਮੈਂ ਆਸੇ-ਪਾਸੇ ਦੇਖਿਆ, ਟੇਬਲ 'ਤੇ ਪਾਣੀ ਦਾ ਗਲਾਸ ਪਿਆ ਸੀ। ਮੈਨੂੰ ਲੱਗਿਆ ਉਸ ਨੂੰ ਪਾਣੀ ਪਿਲਾਉਣ ਨਾਲ ਉਹਦੀ ਹਾਲਤ ਸ਼ਾਇਦ ਠੀਕ ਹੋ ਜਾਵੇਗੀ। ਮੈਂ ਪਾਣੀ ਦਾ ਗਲਾਸ ਲੈਣ ਲਈ ਟੇਬਲ ਵੱਲ ਨੂੰ ਪਲਟ ਗਿਆ। ਮੇਰੀ ਪਤਨੀ ਵੱਲ ਮੇਰੀ ਪਿੱਠ ਸੀ। ਉਹ ਮੇਰੇ ਨਜ਼ਦੀਕ ਆਈ ਤੇ ਅਚਾਨਕ ਜ਼ੋਰ ਨਾਲ ਚੀਕਣ ਲੱਗੀ, ਜਿਵੇਂ ਉਹ ਮੇਰੇ 'ਤੇ ਵਾਰ ਕਰਨ ਤੋਂ ਪਹਿਲਾਂ ਜ਼ੋਰ ਨਾਲ ਬੋਲੀ ਹੋਵੇ। ਮੈਂ ਜਲਦੀ ਨਾਲ ਉਹਦੇ ਸਾਹਮਣਿਓਂ ਹਟ ਗਿਆ ਤੇ ਉਹਨੇ ਡੰਡੇ ਨਾਲ ਟੇਬਲ ਉੱਪਰ ਵਾਰ ਕੀਤਾ। ਟੇਬਲ 'ਤੇ ਪਿਆ ਪਾਣੀ ਵਾਲਾ ਗਲਾਸ ਟੁੱਟ ਗਿਆ। ਮੇਰੀ ਪਤਨੀ ਨੂੰ ਫਿਰ ਦੌਰਾ ਪੈ ਗਿਆ। ਇੱਕ ਦੌਰਾ ਉਸ ਨੂੰ ਵਿਆਹ ਵਾਲੇ ਦਿਨ ਪਿਆ ਸੀ, ਇਹ ਵੀ ਤਕਰੀਬਨ ਉਸ ਸਮੇਂ ਜਦੋਂ ਮੈਂ ਉਸ ਦੇ ਨਜ਼ਦੀਕ ਜਾਣ ਵਾਲਾ ਸੀ, ਕਿਉਂਕਿ ਅੱਜ ਉਹ ਮੇਰੇ ਨਾਲ ਪਿਆਰ ਭਰੀਆਂ ਗੱਲਾਂ ਕਰ ਰਹੀ ਸੀ। ਇਸ ਦਾ ਮਤਲਬ ਸਾਫ਼ ਸੀ ਕਿ ਉਹ ਮੈਨੂੰ ਪਿਆਰ ਦੇਣਾ ਚਾਹੁੰਦੀ ਸੀ, ਮੇਰੇ ਨਾਲ ਵਕਤ ਗੁਜ਼ਾਰਨਾ ਚਾਹੁੰਦੀ ਸੀ, ਹੁਣ ਮੇਰੇ ਮਾਰਨ ਦੀ ਕੋਸ਼ਿਸ਼ ਕਰ ਰਹੀ ਸੀ ਤੇ ਮੈਂ ਉਸ ਦੇ ਅੱਗੇ ਭੱਜ ਰਿਹਾ ਸੀ। ਮੈਂ ਜਲਦੀ ਨਾਲ ਕਮਰੇ ਵਿੱਚੋਂ ਬਾਹਰ ਆ ਗਿਆ ਤੇ ਉਸ ਨੂੰ ਕਮਰੇ 'ਚ ਬੰਦ ਕਰ ਦਿੱਤਾ। ਦਰਵਾਜ਼ੇ ਦੇ ਬਾਹਰ ਖੜ੍ਹਾ ਮੈਂ ਇਹ ਸੋਚ ਰਿਹਾ ਸੀ ਕਿ ਕਿਸ ਮੁਸੀਬਤ 'ਚ ਫਸ ਗਿਆਂ, ਕੀ ਕਰਾਂ ਤੇ ਕਿਵੇਂ ਕਰਾਂ। ਉਹ ਕਮਰੇ 'ਚ ਕੈਦ ਸੀ, ਉੱਚੀ-ਉੱਚੀ ਬੋਲ ਰਹੀ ਸੀ। ਥੋੜ੍ਹੀ ਦੇਰ ਬਾਅਦ ਉਹਦੇ ਰੋਣ ਦੀ ਆਵਾਜ਼ ਆਈ ਤੇ ਉਹ ਕਹਿ ਰਹੀ ਸੀ ਕਿ ਮੈਨੂੰ ਇੱਥੋਂ ਬਾਹਰ ਕੱਢੋ, ਮੈਨੂੰ ਬਹੁਤ ਡਰ ਲੱਗ ਰਿਹਾ। ਉਸ ਦੀ ਆਵਾਜ਼ 'ਚ ਬਹੁਤ ਦਰਦ ਸੀ, ਬਹੁਤ ਡਰੀ ਹੋਈ ਸੀ। ਪਰ ਮੈਂ ਦਰਵਾਜ਼ਾ ਖੋਲ੍ਹਣ ਤੋਂ ਡਰ ਰਿਹਾ ਸੀ। ਮੈਨੂੰ ਯਕੀਨ ਨਹੀਂ ਸੀ ਕਿ ਉਹ ਦੁਬਾਰਾ ਮੇਰੇ 'ਤੇ ਹਮਲਾ ਨਾ ਕਰ ਦੇਵੇ, ਪਰ ਉਹ ਜਿਸ ਤਰ੍ਹਾਂ ਰੋ ਰਹੀ ਸੀ, ਮੈਨੂੰ ਚੰਗਾ ਨਹੀਂ ਲੱਗ ਰਿਹਾ ਸੀ। ਫਿਰ ਮੈਂ ਹੌਲੀ-ਹੌਲੀ ਦਰਵਾਜ਼ਾ ਖੋਲ੍ਹਿਆ। ਉਹ ਸਾਹਮਣੇ ਬੈਠੀ ਰੋ ਰਹੀ ਸੀ। ਫਿਰ ਉਹ ਮੇਰੇ ਕੋਲ ਆਈ ਤੇ ਮੇਰੇ ਹੱਥ ਫੜ ਕੇ ਕਹਿਣ ਲੱਗੀ, ਮੇਰੇ ਨਾਲ ਨਫ਼ਰਤ ਨਾ ਕਰੋ, ਮੈਂ ਕੁਝ ਨਹੀਂ ਕੀਤਾ, ਮੈਨੂੰ ਤਾਂ ਖੁਦ ਪਤਾ ਨਹੀਂ ਲੱਗਦਾ ਕਿ ਮੈਨੂੰ ਕੀ ਹੋ ਜਾਂਦਾ। ਦੇਖੋ, ਕਮਰੇ 'ਚ ਚੀਜ਼ਾਂ ਟੁੱਟੀਆਂ ਪਈਆਂ, ਕੀ ਮੈਂ ਤੁਹਾਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ? ਮੈਂ ਚੁੱਪ ਰਿਹਾ। ਉਹ ਫਿਰ ਬੋਲੀ, ਮੈਂ ਤੁਹਾਡੇ ਨਾਲ ਕੋਈ ਪਾਗਲਪਣ ਤਾਂ ਨਹੀਂ ਕੀਤਾ? ਮੇਰੇ ਸਾਰੇ ਦੋਸਤ ਅਤੇ ਰਿਸ਼ਤੇਦਾਰ ਕਹਿੰਦੇ ਆ ਕਿ ਮੈਂ ਪਾਗਲ ਆਂ।
ਪਰ ਮੈਨੂੰ ਅੱਜ ਤੱਕ ਕੁਝ ਵੀ ਯਾਦ ਨਹੀਂ ਕਿ ਮੈਂ ਪਾਗਲਪਣ ਕੀਤਾ ਤੇ ਮੈਂ ਪਾਗਲ ਆਂ। ਪਰ ਜੇ ਮੈਂ ਪਾਗਲ ਹੋਈ ਤਾਂ ਤੁਸੀਂ ਮੈਨੂੰ ਛੱਡ ਤਾਂ ਨਹੀਂ ਦੇਵੋਗੇ? ਉਹ ਬੱਚਿਆਂ ਦੀ ਤਰ੍ਹਾਂ ਰੋ ਰਹੀ ਸੀ, ਮੇਰੇ ਗਲ ਲੱਗ ਗਈ। ਮੈਂ ਵੀ ਉਸ ਨੂੰ ਆਪਣੇ ਨਾਲ ਲਗਾ ਲਿਆ ਤੇ ਤਸੱਲੀ ਦੇਣ ਲੱਗਿਆ, ਅਜਿਹਾ ਕੁਝ ਵੀ ਨਹੀਂ, ਇਹ ਸਭ ਕੁਝ ਗਲਤੀ ਨਾਲ ਟੁੱਟਿਆ। ਤੇ ਉਹ ਬੋਲੀ, ਫਿਰ ਤੁਸੀਂ ਮੈਨੂੰ ਅੰਦਰ ਲੌਕ ਕਿਉਂ ਕੀਤਾ? ਮੈਂ ਕਿਹਾ, ਤੈਨੂੰ ਲੌਕ ਨਹੀਂ ਕੀਤਾ ਸੀ, ਦਰਵਾਜ਼ੇ ਦਾ ਲੌਕ ਖਰਾਬ ਆ, ਖੁਦ ਹੀ ਬੰਦ ਹੋ ਗਿਆ। ਉਹ ਸਮਝ ਗਈ ਸੀ ਕਿ ਮੈਂ ਝੂਠ ਬੋਲ ਰਿਹਾ, ਕੋਈ ਨਾ ਕੋਈ ਗੜਬੜ ਜ਼ਰੂਰ ਆ। ਉਹ ਬਹੁਤ ਪਰੇਸ਼ਾਨ। ਮੈਂ ਉਸ ਨੂੰ ਤਸੱਲੀ ਦੇ ਰਿਹਾ ਸੀ। ਫਿਰ ਉਹ ਸੌਂ ਗਈ। ਸ਼ਾਇਦ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਨਾਲ ਕਿੰਨੀ ਵੱਡੀ ਪਰੇਸ਼ਾਨੀ ਆ। ਲੱਗ ਰਿਹਾ ਸੀ ਕਿ ਉਸ ਨੂੰ ਇਹ ਨਹੀਂ ਦੱਸਿਆ ਗਿਆ ਕਿ ਉਸ ਨੂੰ ਕੀ ਬਿਮਾਰੀ ਆ, ਕਿਉਂਕਿ ਅਜਿਹੇ ਮਰੀਜ਼ਾਂ ਨੂੰ ਇਹ ਸਭ ਨਹੀਂ ਦੱਸਿਆ ਜਾਂਦਾ, ਕਿਉਂਕਿ ਉਹ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਆ, ਬਲਕਿ ਉਹਨਾਂ ਨੂੰ ਝੂਠ ਬੋਲ ਕੇ ਸ਼ਾਂਤ ਰੱਖਿਆ ਜਾਂਦਾ। ਅਜਿਹੇ ਮਰੀਜ਼ਾਂ ਨੂੰ ਦੌਰੇ ਪੈਣ ਲੱਗਦੇ ਆ ਤਾਂ ਉਹ ਬਹੁਤ ਅਜੀਬ ਹੁੰਦੇ ਆ। ਕਦੇ-ਕਦੇ ਜੇ ਉਮਰ ਘੱਟ ਹੋਵੇ ਤਾਂ ਕੁਝ ਨਾ ਕੁਝ ਯਾਦ ਵੀ ਰਹਿ ਜਾਂਦਾ ਕਿ ਦੌਰੇ ਦੇ ਦੌਰਾਨ ਉਸ ਨੇ ਕਿਸ ਤਰ੍ਹਾਂ ਦੀ ਹਰਕਤ ਕੀਤੀ ਆ, ਪਰ ਕਦੇ-ਕਦੇ ਯਾਦ ਵੀ ਨਹੀਂ ਰਹਿੰਦਾ। ਮੈਂ ਆਪਣੀ ਪਤਨੀ ਨੂੰ ਡਾਕਟਰ ਕੋਲ ਨਹੀਂ ਲੈ ਕੇ ਗਿਆ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੀ ਪਤਨੀ ਨੂੰ ਮਹਿਸੂਸ ਹੋਵੇ ਕਿ ਉਹ ਪਾਗਲ ਆ। ਪਰ ਮੈਂ ਡਾਕਟਰ ਨੂੰ ਜਾ ਕੇ ਆਪਣੀ ਪਤਨੀ ਦੀ ਸਾਰੀ ਗੱਲ ਦੱਸੀ ਤਾਂ ਡਾਕਟਰ ਨੇ ਕਿਹਾ, ਉਸ ਦਾ ਇਲਾਜ ਪਿਆਰ ਅਤੇ ਦੇਖਭਾਲ ਆ, ਕਿਉਂਕਿ ਅਜਿਹੇ ਮਰੀਜ਼ਾਂ ਨੂੰ ਪਿਆਰ ਮਿਲੇ, ਉਹਨਾਂ ਦੀ ਦੇਖਭਾਲ ਕਰੀਏ ਤਾਂ ਬਿਲਕੁਲ ਨਾਰਮਲ ਹੋ ਜਾਂਦੇ ਆ। ਮੈਂ ਜਾਣਦਾ ਸੀ ਕਿ ਮੇਰੀ ਪਤਨੀ ਨਾਲ ਮੇਰਾ ਸਾਥ ਕੁਝ ਹੀ ਦਿਨਾਂ ਦਾ, ਪਰ ਮੈਂ ਸੋਚਿਆ ਜਦੋਂ ਤੱਕ ਮੈਂ ਆਪਣੀ ਪਤਨੀ ਦੇ ਨਾਲ ਆਂ, ਉਦੋਂ ਤੱਕ ਮੈਂ ਉਸ ਦਾ ਖਿਆਲ ਰੱਖਣਾ, ਉਸ ਨੂੰ ਖੁਸ਼ ਰੱਖਣਾ, ਕਿਉਂਕਿ ਮੈਨੂੰ ਉਸ ਤੋਂ ਖਤਰਾ ਸੀ। ਫਿਰ ਮੈਂ ਸੋਚ ਲਿਆ ਸੀ ਕਿ ਜਦੋਂ ਤੱਕ ਅਸੀਂ ਇਕੱਠੇ ਹਾਂ, ਅਸੀਂ ਖੁਸ਼ ਰਵਾਂਗੇ। ਪਰ ਮੈਂ ਇੱਕ ਗੱਲ ਨੋਟ ਕੀਤੀ ਸੀ ਕਿ ਮੈਂ ਜਦੋਂ ਹੀ ਉਸ ਦੇ ਨਜ਼ਦੀਕ ਜਾਣ ਲੱਗਦਾ, ਉਸ ਨੂੰ ਦੌਰਾ ਪੈ ਜਾਂਦਾ, ਕਿਉਂਕਿ ਦੋ ਵਾਰ ਹੋਇਆ ਸੀ ਤੇ ਦੋਨੋਂ ਵਾਰ ਹੀ ਮੈਂ ਆਪਣੀ ਪਤਨੀ ਦੇ ਨਜ਼ਦੀਕ ਆਉਣ ਦੀ ਕੋਸ਼ਿਸ਼ ਕੀਤੀ ਸੀ। ਇੱਕ ਵਿਆਹ ਵਾਲੇ ਦਿਨ, ਦੂਜਾ ਜਿਸ ਦਿਨ ਉਸ ਨੇ ਮੇਰੇ ਪਸੰਦ ਦੇ ਕੱਪੜੇ ਪਾਏ ਸੀ। ਫਿਰ ਇੱਕ ਦਿਨ ਅਜਿਹਾ ਹੋਇਆ ਕਿ ਮੈਂ ਆਪਣੀ ਪਤਨੀ ਨਾਲ ਪਿਆਰ ਨਾਲ ਗੱਲ ਕਰ ਰਿਹਾ ਸੀ, ਉਸ ਦੇ ਹੱਥਾਂ ਨੂੰ ਫੜਿਆ ਤੇ ਉਸ ਦੇ ਨਜ਼ਦੀਕ ਜਾਣ ਲੱਗਿਆ ਤਾਂ ਮੇਰੀ ਪਤਨੀ ਦੀ ਹਾਲਤ ਖਰਾਬ ਹੋਣ ਲੱਗੀ। ਮੈਂ ਇੱਕਦਮ ਉਸ ਦੇ ਹੱਥ ਛੱਡ ਦਿੱਤੇ ਤੇ ਪਿੱਛੇ ਹਟ ਗਿਆ। ਫਿਰ ਉਹ ਨਾਰਮਲ ਹੋ ਗਈ। ਸ਼ਾਇਦ ਮੇਰੀ ਪਤਨੀ ਮੇਰੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦੀ ਸੀ, ਜ਼ਬਰਦਸਤੀ ਉਸ ਦਾ ਵਿਆਹ ਮੇਰੇ ਨਾਲ ਕੀਤਾ ਗਿਆ, ਇਸ ਲਈ ਸ਼ਾਇਦ ਉਹ ਇਹ ਸਭ ਕੁਝ ਕਰ ਰਹੀ ਸੀ। ਪਰ ਮੈਂ ਇਸ ਗੱਲ ਦੀ ਤਹਿ ਤੱਕ ਜਾਣਾ ਚਾਹੁੰਦਾ ਸੀ। ਮੈਂ ਪੂਰਾ ਦਿਨ ਘਰ ਤੋਂ ਬਾਹਰ ਰਹਿੰਦਾ, ਪਰ ਨੌਕਰ ਨੇ ਕਦੇ ਕੋਈ ਅਜਿਹੀ ਗੱਲ ਨਹੀਂ ਕੀਤੀ ਕਿ ਤੁਹਾਡੀ ਪਤਨੀ ਦੀ ਤਬੀਅਤ ਖਰਾਬ ਹੋਈ ਸੀ। ਪਰ ਮੈਂ ਜਦੋਂ ਹੀ ਘਰ ਹੁੰਦਾ, ਉਹਦੇ ਨਜ਼ਦੀਕ ਜਾਣ ਦੀ ਕੋਸ਼ਿਸ਼ ਕਰਦਾ ਤਾਂ ਉਸ ਨੂੰ ਦੌਰਾ ਪੈ ਜਾਂਦਾ। ਮੈਂ ਸੋਚਿਆ ਜ਼ਰੂਰ ਦਾਲ 'ਚ ਕੁਝ ਕਾਲਾ। ਫਿਰ ਮੈਂ ਇੱਕ ਦਿਨ ਆਪਣੀ ਪਤਨੀ ਨੂੰ ਗੁੱਸਾ ਦਬਾਉਣ ਦੀ ਕੋਸ਼ਿਸ਼ ਕੀਤੀ। ਮੈਂ ਦੇਖਣਾ ਚਾਹੁੰਦਾ ਸੀ ਕਿ ਮੇਰੀ ਪਤਨੀ ਗੁੱਸੇ 'ਚ ਕੀ ਕਰਦੀ ਆ। ਅਸੀਂ ਬਿਲਕੁਲ ਨਾਰਮਲ ਸੀ। ਦੋਨਾਂ ਨੇ ਇਕੱਠਿਆਂ ਨੇ ਖਾਣਾ ਖਾਧਾ, ਫਿਰ ਆਪਣੇ ਕਮਰੇ 'ਚ ਚਲੇ ਗਏ ਤਾਂ ਅਸੀਂ ਟੀਵੀ 'ਤੇ ਫਿਲਮ ਦੇਖ ਰਹੇ ਸੀ। ਮੈਂ ਆਪਣੀ ਪਤਨੀ ਨੂੰ ਕਿਹਾ, ਮੇਰੇ ਤੋਂ ਦੂਰ ਹੋ ਕੇ ਬੈਠ, ਮੈਂ ਪੂਰਾ ਦਿਨ ਦਾ ਥੱਕਿਆ ਹੋਇਆ, ਮੈਨੂੰ ਇਕੱਲਾ ਛੱਡ ਦੇ। ਉਹ ਬੋਲੀ, ਕੀ ਹੋਇਆ, ਮੈਂ ਤੁਹਾਡੇ ਤੋਂ ਦੂਰ ਹੀ ਤਾਂ ਬੈਠੀ ਹਾਂ, ਤੁਹਾਨੂੰ ਮੇਰੇ ਤੋਂ ਕੀ ਪਰੇਸ਼ਾਨੀ ਆ? ਮੈਂ ਕਿਹਾ, ਕਮਰੇ ਵਿੱਚੋਂ ਬਾਹਰ ਨਿਕਲ ਜਾ, ਇਹ ਕਮਰਾ ਮੇਰਾ, ਮੈਂ ਤੇਰੀ ਸ਼ਕਲ ਨਹੀਂ ਦੇਖਣਾ ਚਾਹੁੰਦਾ। ਦਰਅਸਲ ਇਹ ਸਭ ਕੁਝ ਮੈਂ ਉਸ ਨੂੰ ਗੁੱਸਾ ਦਬਾਉਣ ਦੇ ਲਈ ਕਹਿ ਰਿਹਾ ਸੀ।
ਪਰ ਉਸਨੂੰ ਗੁੱਸਾ ਨਹੀਂ ਆਇਆ। ਉਹ ਕਹਿਣ ਲੱਗੀ, ਕੋਈ ਗੱਲ ਨਹੀਂ, ਤੁਹਾਡਾ ਮੂਡ ਖਰਾਬ ਆ, ਆਫਿਸ ਵਿੱਚ ਅੱਜ ਤੁਹਾਡਾ ਦਿਨ ਚੰਗਾ ਨਹੀਂ ਰਿਹਾ ਹੋਵੇਗਾ। ਜਦੋਂ ਇਨਸਾਨ ਦਾ ਆਫਿਸ ਵਿੱਚ ਦਿਨ ਵਧੀਆ ਨਹੀਂ ਲੰਘਦਾ ਤਾਂ ਘਰ ਆ ਕੇ ਆਪਣਾ ਗੁੱਸਾ ਆਪਣੀ ਪਤਨੀ 'ਤੇ ਕੱਢਦਾ ਤੇ ਪਤਨੀ ਫਿਰ ਆਪਣਾ ਗੁੱਸਾ ਬੱਚਿਆਂ 'ਤੇ ਕੱਢਦੀ ਆ, ਤੇ ਜਦੋਂ ਆਪਣੇ ਵੀ ਬੱਚੇ ਹੋ ਜਾਣਗੇ, ਮੈਂ ਵੀ ਆਪਣਾ ਗੁੱਸਾ ਬੱਚਿਆਂ 'ਤੇ ਕੱਢ ਦਿਆ ਕਰਾਂਗੀ। ਮੈਂ ਤੁਹਾਡੀ ਹਾਲਤ ਸਮਝਦੀ ਆਂ, ਮੈਨੂੰ ਬੁਰਾ ਨਹੀਂ ਲੱਗਿਆ। ਮੈਂ ਕਮਰੇ ਵਿੱਚੋਂ ਬਾਹਰ ਚਲੀ ਜਾਂਦੀ ਆਂ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ, ਕਿਉਂਕਿ ਜਦੋਂ ਮੈਂ ਉਸਨੂੰ ਕੁਝ ਵੀ ਨਹੀਂ ਕਹਿੰਦਾ ਸੀ ਤਾਂ ਉਸਨੂੰ ਮੇਰੇ ਉੱਪਰ ਕਿੰਨਾ ਗੁੱਸਾ ਆ ਜਾਂਦਾ ਸੀ। ਉਹ ਮੇਰੇ 'ਤੇ ਵਾਰ ਕਰ ਦਿੰਦੀ ਸੀ ਤੇ ਅੱਜ ਮੈਂ ਉਸਨੂੰ ਬਿਨਾਂ ਗਲਤੀ ਦੇ ਕੁਝ ਬੋਲ ਦਿੱਤਾ, ਉਸਨੂੰ ਗੁੱਸਾ ਨਹੀਂ ਆਇਆ, ਜਦ ਕਿ ਕੋਈ ਵੀ ਪਤੀ ਆਪਣੀ ਪਤਨੀ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹੇਗਾ ਤਾਂ ਉਸਨੂੰ ਗੁੱਸਾ ਆ ਜਾਂਦਾ। ਮੈਂ ਹੈਰਾਨ ਸੀ ਕਿ ਅੱਜ ਮੇਰੀ ਪਤਨੀ ਕਹਿ ਰਹੀ ਸੀ ਕਿ ਮੈਂ ਤੁਹਾਡੀ ਹਾਲਤ ਸਮਝਦੀ ਆਂ, ਮੈਨੂੰ ਤੁਹਾਡੇ 'ਤੇ ਗੁੱਸਾ ਨਹੀਂ ਆਇਆ, ਤੇ ਫਿਰ ਉਸ ਦਿਨ ਉਸਨੇ ਮੇਰੀ ਹਾਲਤ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਉਸ ਦਿਨ ਸਾਡੀ ਵਿਆਹ ਦੀ ਪਹਿਲੀ ਰਾਤ ਸੀ। ਉਸਨੇ ਮੇਰੇ ਨਾਲ ਉਸ ਰਾਤ ਉਹ ਸਭ ਕੁਝ ਕਿਉਂ ਕੀਤਾ? ਉਸਨੇ ਸੱਟ ਦਾ ਦਰਦ ਮੈਨੂੰ ਅਜੇ ਤੱਕ ਵੀ ਹੋ ਰਿਹਾ ਸੀ ਤੇ ਥੋੜ੍ਹਾ-ਥੋੜ੍ਹਾ ਮੈਨੂੰ ਬੁਖਾਰ ਵੀ ਸੀ, ਪਰ ਮੇਰੀ ਪਤਨੀ ਨੂੰ ਗੁੱਸਾ ਆਉਣ ਦੀ ਬਜਾਏ ਉਹਦਾ ਮੂਡ ਵਧੀਆ ਹੋ ਰਿਹਾ ਸੀ। ਉਹ ਫਿਊਚਰ ਦੀਆਂ ਗੱਲਾਂ ਕਰ ਰਹੀ ਸੀ। ਫਿਰ ਮੈਂ ਉਸਦਾ ਹੱਥ ਫੜ ਲਿਆ ਤੇ ਮੈਂ ਕਿਹਾ, ਮੈਨੂੰ ਮਾਫ਼ ਕਰ ਦੇ, ਮੇਰਾ ਮੂਡ ਖਰਾਬ ਸੀ, ਮੈਂ ਗੁੱਸੇ 'ਚ ਤੈਨੂੰ ਸਭ ਕੁਝ ਬੋਲ ਦਿੱਤਾ। ਉਸਨੇ ਮੇਰੇ ਵੱਲ ਦੇਖਿਆ ਤੇ ਕਿਹਾ, ਕੀ ਗੱਲ, ਤੁਸੀਂ ਕੁਝ ਸੋਚ ਰਹੇ ਹੋ? ਮੈਂ ਉਸਨੂੰ ਕਿਹਾ, ਨਹੀਂ ਨਹੀਂ, ਮੈਂ ਕੁਝ ਨਹੀਂ ਸੋਚ ਰਿਹਾ। ਪਰ ਅੰਦਰੋਂ ਅੰਦਰੀ ਮੈਨੂੰ ਆਪਣੀ ਪਤਨੀ 'ਤੇ ਸ਼ੱਕ ਹੋ ਰਿਹਾ ਸੀ, ਕਿਉਂਕਿ ਮੇਰੀ ਇਸ ਹਰਕਤ 'ਤੇ ਉਸਨੂੰ ਯਕੀਨਨ ਗੁੱਸਾ ਆ ਜਾਣਾ ਚਾਹੀਦਾ ਸੀ। ਫਿਰ ਮੈਂ ਇੱਕ ਦਿਨ ਆਪਣੇ ਘਰ 'ਚ ਲੁਕ ਗਿਆ। ਸਾਡੇ ਘਰ ਦੀ ਇੱਕ ਖਿੜਕੀ ਬਾਹਰ ਖੁੱਲ੍ਹਦੀ ਸੀ। ਮੈਂ ਉਸ ਖਿੜਕੀ ਨੂੰ ਪਹਿਲਾਂ ਹੀ ਖੋਲ੍ਹ ਦਿੱਤਾ ਤੇ ਪਰਦਾ ਵੀ ਪਾਸੇ ਕਰ ਦਿੱਤਾ। ਮੈਂ ਉਸ ਖਿੜਕੀ ਰਾਹੀਂ ਦੇਖਣਾ ਚਾਹੁੰਦਾ ਸੀ ਕਿ ਮੇਰੀ ਪਤਨੀ ਮੇਰੇ ਜਾਣ ਪਿੱਛੋਂ ਕੀ ਕੀ ਕਰਦੀ ਆ, ਕਿਉਂਕਿ ਮੈਂ ਸੁਣਿਆ ਸੀ ਕੋਈ ਵੀ ਪਾਗਲ ਇਨਸਾਨ ਜਦੋਂ ਇਕੱਲਾ ਹੁੰਦਾ ਤਾਂ ਅਜੀਬੋ-ਗਰੀਬ ਹਰਕਤਾਂ ਕਰਦਾ, ਆਪ ਮੁਹਾਰੇ ਗੱਲਾਂ ਕਰਦੇ ਆ, ਪਰ ਮੇਰੀ ਪਤਨੀ ਬਿਲਕੁਲ ਨਾਰਮਲ ਸੀ। ਮੈਂ ਸਭ ਕੁਝ ਦੇਖ ਰਿਹਾ ਸੀ। ਉਹ ਆਪਣੇ ਆਪ ਨੂੰ ਸਵਾਰ ਰਹੀ ਸੀ, ਮੁਸਕਰਾ ਰਹੀ ਸੀ। ਫਿਰ ਉਹਦਾ ਫੋਨ ਵੱਜਿਆ ਤਾਂ ਉਹਨੇ ਫੋਨ ਸਪੀਕਰ 'ਤੇ ਲਾ ਦਿੱਤਾ। ਮੈਂ ਪੂਰਾ ਚੁਕੰਨਾ ਹੋ ਗਿਆ ਕਿ ਹੁਣ ਮੈਨੂੰ ਪਤਾ ਲੱਗ ਜਾਵੇਗਾ ਕਿ ਮੇਰੀ ਪਤਨੀ ਕਿਸ ਨਾਲ ਗੱਲ ਕਰੇਗੀ। ਅੱਗੋਂ ਕਿਸੇ ਕੁੜੀ ਦੀ ਆਵਾਜ਼ ਆਈ ਤਾਂ ਬੋਲੀ, ਤੂੰ ਅਜੇ ਤੱਕ ਆਪਣੇ ਪਤੀ ਦਾ ਇਮਤਿਹਾਨ ਹੀ ਲੈ ਰਹੀ ਆਂ? ਤਾਂ ਮੇਰੀ ਪਤਨੀ ਬੋਲੀ, ਹਾਂ, ਇਮਤਿਹਾਨ ਤਾਂ ਲੈਣਾ ਹੀ ਚਾਹੀਦਾ, ਮੈਂ ਪੂਰੀ ਜ਼ਿੰਦਗੀ ਉਸ ਨਾਲ ਗੁਜ਼ਾਰਨੀ ਆ। ਵੈਸੇ ਮੇਰਾ ਪਤੀ ਬਹੁਤ ਚੰਗਾ, ਮੇਰਾ ਬਹੁਤ ਖਿਆਲ ਰੱਖਦਾ, ਹੁਣ ਮੈਨੂੰ ਉਸ ਨਾਲ ਮੁਹੱਬਤ ਹੋਣ ਲੱਗੀ ਆ। ਉਹ ਕੁੜੀ ਬੋਲੀ, ਉਹ ਸਭ ਤਾਂ ਠੀਕ ਆ, ਪਰ ਤੂੰ ਕਦੋਂ ਤੱਕ ਉਸ ਵਿਚਾਰੇ ਨੂੰ ਤੜਫਾਉਂਦੀ ਰਵੇਂਗੀ? ਉਸ ਦਿਨ ਵੀ ਤੂੰ ਬਿਨਾਂ ਵਜ੍ਹਾ ਪਾਗਲਪਨ ਦਾ ਨਾਟਕ ਕਰਕੇ ਉਸ ਵਿਚਾਰੇ ਦੇ ਸਿਰ 'ਚ ਸੱਟ ਮਾਰੀ। ਮੇਰੀ ਪਤਨੀ ਬੋਲੀ, ਉਹ ਕਰਨਾ ਬਹੁਤ ਜ਼ਰੂਰੀ ਸੀ, ਨਹੀਂ ਤਾਂ ਮੇਰੇ ਪਤੀ ਨੂੰ ਮੇਰੇ 'ਤੇ ਸ਼ੱਕ ਹੋ ਜਾਣਾ ਸੀ ਤੇ ਇਹ ਗੱਲ ਵੀ ਮੈਂ ਖੁਦ ਹੀ ਫੈਲਾਈ ਸੀ ਕਿ ਵਿਆਹ ਤੋਂ ਪਹਿਲਾਂ ਮੈਂ ਪਾਗਲ ਆਂ, ਕਿਉਂਕਿ ਮੇਰੇ ਪਤੀ ਦਾ ਪਿਓ ਬਹੁਤ ਹੀ ਲਾਲਚੀ ਕਿਸਮ ਦਾ ਇਨਸਾਨ ਆ।
ਉਹਨੇ ਇਹ ਗੱਲ ਜਾਣਦੇ ਹੋਏ ਵੀ ਪਾਗਲ ਹਾਂ, ਆਪਣੇ ਬੇਟੇ ਦਾ ਵਿਆਹ ਮੇਰੇ ਨਾਲ ਕਰਵਾ ਦਿੱਤਾ ਤੇ ਹੁਣ ਮੈਂ ਇਹ ਜਾਣਨਾ ਚਾਹੁੰਦੀ ਹਾਂ ਕਿ ਮੇਰਾ ਪਤੀ ਵੀ ਆਪਣੇ ਪਾਪਾ ਦੀ ਤਰ੍ਹਾਂ ਕਿਤੇ ਲਾਲਚੀ ਇਨਸਾਨ ਤਾਂ ਨਹੀਂ, ਕਿਤੇ ਲਾਲਚ ਵਿੱਚ ਆ ਕੇ ਮੇਰੇ ਨਾਲ ਰਿਸ਼ਤਾ ਤਾਂ ਨਹੀਂ ਨਿਭਾ ਰਿਹਾ ਹੋਵੇ। ਇਹ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਅਸੀਂ ਤਾਂ ਪਿਓ ਪੁੱਤ ਸੋਚ ਰਹੇ ਸੀ ਕਿ ਅਸੀਂ ਇਸ ਕੁੜੀ ਨਾਲ ਖੇਡ ਰਹੇ ਹਾਂ, ਜਦ ਕਿ ਉਹ ਕੁੜੀ ਸਾਡੇ ਨਾਲ ਬਹੁਤ ਵੱਡਾ ਖੇਡ ਖੇਡ ਰਹੀ ਸੀ। ਸਿੱਧੀ ਜਿਹੀ ਗੱਲ ਆ, ਉਹ ਅਮੀਰ ਬਾਪ ਦੀ ਧੀ ਸੀ, ਪੜ੍ਹੀ ਲਿਖੀ ਸੀ, ਸੋਹਣੀ ਸੀ, ਜਵਾਨ ਸੀ ਤੇ ਅਕਲਮੰਦ ਸੀ ਤੇ ਉਹ ਮੇਰਾ ਇਮਤਿਹਾਨ ਲੈ ਰਹੀ ਸੀ। ਮੈਨੂੰ ਇਸ ਗੱਲ 'ਤੇ ਬਿਲਕੁਲ ਵੀ ਗੁੱਸਾ ਨਹੀਂ ਆਇਆ, ਕਿਉਂਕਿ ਅਸੀਂ ਵੀ ਅਜਿਹਾ ਹੀ ਸੋਚ ਰਹੇ ਸੀ, ਸਾਡਾ ਵੀ ਇਹੀ ਪਲੈਨ ਸੀ, ਅਸੀਂ ਵੀ ਗਲਤ ਕਰ ਰਹੇ ਸੀ। ਇਹ ਸਭ ਸੁਣ ਕੇ ਮੈਂ ਵਾਪਸ ਜਾਣ ਲੱਗਿਆ ਤਾਂ ਮੇਰੇ ਕੰਨਾਂ ਵਿੱਚ ਆਵਾਜ਼ ਸੁਣੀ। ਮੇਰੀ ਪਤਨੀ ਕਹਿ ਰਹੀ ਸੀ ਕਿ ਮੈਨੂੰ ਆਪਣੇ ਪਤੀ ਨਾਲ ਬਹੁਤ ਪਿਆਰ ਹੋ ਗਿਆ, ਹੁਣ ਮੈਂ ਆਪਣਾ ਇਹ ਨਾਟਕ ਖਤਮ ਕਰਕੇ ਉਸ ਨੂੰ ਸਭ ਕੁਝ ਸੱਚ ਦੱਸ ਦੇਵਾਂਗੀ। ਜੇ ਮੇਰੇ ਪਤੀ ਇਸ ਸਭ ਦੇ ਬਾਵਜੂਦ ਮੈਨੂੰ ਕਬੂਲ ਕਰ ਲੈਣਗੇ ਤਾਂ ਮੈਂ ਸਾਰੀ ਉਮਰ ਉਹਨਾਂ ਦੀ ਗੁਲਾਮ ਬਣ ਕੇ ਰਵਾਂਗੀ। ਮੈਨੂੰ ਉਹ ਸ਼ਖਸ ਬਹੁਤ ਚੰਗਾ ਲੱਗਦਾ, ਮੇਰਾ ਹਮਸਫਰ ਆ, ਮੈਨੂੰ ਇਸ ਨਾਲ ਪਿਆਰ ਹੋ ਗਿਆ, ਉਹ ਮੇਰਾ ਖਿਆਲ ਵੀ ਰੱਖਦਾ। ਆਪਣੀ ਪਤਨੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਮੈਨੂੰ ਪਤਾ ਨਹੀਂ ਕਿਉਂ ਬਹੁਤ ਹੀ ਚੰਗਾ ਲੱਗ ਰਿਹਾ ਸੀ। ਫਿਰ ਕੁਝ ਦਿਨਾਂ ਬਾਅਦ ਮੈਨੂੰ ਖਬਰ ਮਿਲੀ ਜਿਸ ਨੇ ਮੈਨੂੰ ਬਹੁਤ ਹੈਰਾਨ ਕਰ ਦਿੱਤਾ। ਇਹ ਖਬਰ ਸੀ ਕਿ ਮੇਰੀ ਪਤਨੀ ਦੇ ਪਾਪਾ ਇਸ ਦੁਨੀਆ ਤੋਂ ਚਲੇ ਗਏ। ਇਸ ਖਬਰ ਨਾਲ ਮੈਨੂੰ ਉੱਥੇ ਮੇਰੇ ਪਾਪਾ ਨੂੰ ਬਹੁਤ ਖੁਸ਼ੀ ਹੋਣੀ ਚਾਹੀਦੀ ਸੀ, ਪਰ ਪਤਾ ਨਹੀਂ ਕਿਉਂ ਮੈਨੂੰ ਇਹ ਖਬਰ ਨਾਲ ਬਹੁਤ ਹੀ ਦੁੱਖ ਹੋਇਆ। ਫਿਰ ਮੇਰੇ ਪਾਪਾ ਕਹਿਣ ਲੱਗੇ, ਸਾਨੂੰ ਤਾਂ ਕੁਝ ਵੀ ਨਹੀਂ ਕਰਨਾ ਪਵੇਗਾ। ਉਹ ਬੁੱਢਾ ਮਰਨ ਤੋਂ ਪਹਿਲਾਂ ਵਸੀਅਤ ਲਿਖ ਕੇ ਗਿਆ ਤੇ ਵਸੀਅਤ ਵਿੱਚ ਉਹ ਆਪਣੀ ਸਾਰੀ ਪ੍ਰਾਪਰਟੀ ਤੇਰੇ ਨਾਮ ਕਰ ਗਿਆ। ਉੱਧਰ ਮੇਰੀ ਪਤਨੀ ਬਹੁਤ ਰੋ ਰਹੀ ਸੀ। ਉਹਦੇ ਪਾਪਾ ਇਸ ਦੁਨੀਆ ਤੋਂ ਚਲੇ ਗਏ ਸੀ ਤੇ ਪਾਪਾ ਤੋਂ ਬਿਨਾਂ ਉਹਦਾ ਦੁਨੀਆ ਵਿੱਚ ਕੋਈ ਨਹੀਂ ਸੀ। ਉਹ ਰੋਂਦੇ-ਰੋਂਦੇ ਮੇਰੇ ਗਲ ਲੱਗ ਗਈ ਤੇ ਮੈਂ ਉਸ ਨੂੰ ਤਸੱਲੀ ਦੇ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਮੇਰੀ ਪਤਨੀ ਹੁਣ ਮੇਰੀ ਜ਼ਿੰਮੇਵਾਰੀ ਆ, ਮੈਂ ਉਹਦਾ ਖਿਆਲ ਰੱਖਣਾ। ਮੇਰੀ ਪਤਨੀ ਦੇ ਪਾਪਾ ਨੂੰ ਇਸ ਦੁਨੀਆ ਤੋਂ ਗਏ ਹੋਏ ਪੂਰੇ 15 ਦਿਨ ਹੋ ਗਏ ਸੀ ਤੇ ਵਸੀਅਤ ਦੇ ਮੁਤਾਬਕ ਸਭ ਕੁਝ ਮੇਰੇ ਨਾਮ ਸੀ ਤੇ ਅਸੀਂ ਮੇਰੇ ਪਤਨੀ ਦੇ ਪਾਪਾ ਦੇ ਘਰ ਨੂੰ ਇਸ ਤਰ੍ਹਾਂ ਇਕੱਲਾ ਨਹੀਂ ਛੱਡ ਸਕਦੇ ਸੀ। ਬਹੁਤ ਵੱਡਾ ਬੰਗਲਾ, ਬਾਹਰ ਗੱਡੀਆਂ ਖੜ੍ਹੀਆਂ ਸੀ, ਬੈਂਕ 'ਚ ਪੈਸੇ, ਸੁੱਖ ਸੁਵਿਧਾਵਾਂ ਦੀਆਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਫੈਕਟਰੀ ਵੀ ਸੀ ਜਿਸ ਦਾ ਮਾਲਕ ਮੈਂ ਬਣ ਚੁੱਕਿਆ ਸੀ। ਮੇਰੇ ਪਾਪਾ ਕਹਿਣ ਲੱਗੇ, ਹੁਣ ਤੈਨੂੰ ਇੰਤਜ਼ਾਰ ਕਿਹੜੀ ਗੱਲ ਦਾ, ਹੁਣ ਤਾਂ ਸਭ ਕੁਝ ਤੇਰਾ ਹੋ ਗਿਆ, ਲਗਭਗ ਕਾਗਜ਼ੀ ਕਾਰਵਾਈ ਮੁਕੰਮਲ ਹੋ ਚੁੱਕੀ ਆ, ਹੁਣ ਇਸ ਕੁੜੀ ਨੂੰ ਛੱਡ ਦੇ, ਕਦੋਂ ਤੱਕ ਇਸ ਨਾਲ ਰਹੇਂਗਾ, ਤੇਰੇ ਕੋਲ ਬਹੁਤ ਕੁਝ ਆ, ਬਹੁਤ ਵਧੀਆ ਰਿਸ਼ਤਾ ਮਿਲ ਸਕਦਾ, ਉਹ ਵੀ ਕਿਸੇ ਕੁਆਰੀ ਕੁੜੀ ਦਾ। ਜਦੋਂ ਮੇਰੇ ਪਾਪਾ ਮੈਨੂੰ ਇਹ ਸਭ ਕਹਿ ਰਹੇ ਸੀ ਤਾਂ ਅਚਾਨਕ ਇੱਕ ਆਵਾਜ਼ ਆਈ, ਗਮਲਾ ਡਿੱਗ ਕੇ ਟੁੱਟ ਗਿਆ। ਮੈਂ ਪਿੱਛੇ ਪਲਟ ਕੇ ਦੇਖਿਆ, ਮੇਰੀ ਪਤਨੀ ਰੋ ਰਹੀ ਸੀ। ਉਸ ਨੇ ਸਭ ਸੁਣ ਲਿਆ। ਫਿਰ ਉਹ ਉੱਥੋਂ ਰੋਂਦੀ-ਰੋਂਦੀ ਭੱਜ ਗਈ। ਮੈਂ ਆਪਣੇ ਪਾਪਾ ਨੂੰ ਕਿਹਾ, ਮੈਂ ਉਸ ਕੁੜੀ ਨੂੰ ਬਿਲਕੁਲ ਨਹੀਂ ਛੱਡਾਂਗਾ, ਇਹੀ ਮੇਰੀ ਪਤਨੀ ਆ ਤੇ ਸਾਰੀ ਜ਼ਿੰਦਗੀ ਮੈਂ ਇਸੇ ਨਾਲ ਹੀ ਰਵਾਂਗਾ। ਮੇਰੇ ਪਾਪਾ ਮੇਰੀ ਗੱਲ ਸੁਣ ਕੇ ਹੈਰਾਨ ਤੇ ਪਰੇਸ਼ਾਨ ਹੋ ਗਏ।
ਕਹਿਣ ਲੱਗੇ, ਸਾਰੀ ਉਮਰ ਇਹਨੂੰ ਖਾਮਖਾਹ ਗਲੇ ਨਾਲ ਬੰਨ੍ਹਣ ਦੀ ਕੀ ਲੋੜ ਆ। ਮੈਂ ਆਪਣੇ ਪਾਪਾ ਨੂੰ ਕਿਹਾ, ਇਹ ਸਾਰੀ ਪ੍ਰਾਪਰਟੀ ਮੇਰੀ ਪਤਨੀ ਦੀ ਆ ਤੇ ਉਹ ਮੇਰੀ ਹਮਸਫ਼ਰ ਆ। ਮੈਂ ਸਾਰੀ ਜ਼ਿੰਦਗੀ ਉਸ ਨੂੰ ਆਪਣੇ ਨਾਲ ਰੱਖਣਾ ਚਾਹੁੰਦਾ। ਤੁਹਾਨੂੰ ਜੋ ਵੀ ਚਾਹੀਦਾ ਤੁਸੀਂ ਉਹ ਲੈ ਲਵੋ। ਮੇਰੇ ਪਾਪਾ ਮੇਰੀ ਗੱਲ ਸੁਣ ਕੇ ਆਪਣੀ ਜਗ੍ਹਾ 'ਤੇ ਖੜ੍ਹੇ ਹੋ ਕੇ ਹੈਰਾਨ ਰਹਿ ਗਏ। ਮੈਂ ਆਪਣੀ ਪਤਨੀ ਦੇ ਪਿੱਛੇ ਭੱਜ ਗਿਆ। ਉਹ ਘਰ ਤੋਂ ਬਾਹਰ ਭੱਜ ਰਹੀ ਸੀ। ਮੈਂ ਉਹਦਾ ਹੱਥ ਫੜ ਲਿਆ। ਉਹਨੇ ਮੇਰਾ ਹੱਥ ਮੇਰੇ ਤੋਂ ਆਪਣਾ ਹੱਥ ਛੁਡਾ ਲਿਆ ਤੇ ਭੱਜ ਰਹੀ ਸੀ, ਪਰ ਮੈਂ ਉਸ ਦਾ ਰਸਤਾ ਰੋਕ ਲਿਆ। ਉਹ ਮੈਨੂੰ ਕਹਿਣ ਲੱਗੀ, ਤੁਸੀਂ ਮੇਰੇ ਨਾਲ ਸਿਰਫ਼ ਪ੍ਰਾਪਰਟੀ ਲਈ ਵਿਆਹ ਕਰਵਾਇਆ, ਪਰ ਮੈਂ ਤੁਹਾਨੂੰ ਪਿਆਰ ਕਰ ਬੈਠੀ। ਤੁਸੀਂ ਮੇਰੇ ਨਾਲ ਇਹ ਸਭ ਕਿਉਂ ਕੀਤਾ? ਤੁਸੀਂ ਮੈਨੂੰ ਬਰਬਾਦ ਕਰਨਾ ਚਾਹੁੰਦੇ ਸੀ। ਮੈਂ ਕੋਈ ਪਾਗਲ ਨਹੀਂ ਆਂ, ਬਲਕਿ ਮੈਂ ਤੁਹਾਡੇ ਇਮਤਿਹਾਨ ਲੈ ਰਹੀ ਆਂ। ਤੁਸੀਂ ਮੈਨੂੰ ਕਿਤੋਂ ਦਾ ਨਹੀਂ ਛੱਡਿਆ। ਮੈਂ ਆਪਣੀ ਪਤਨੀ ਨੂੰ ਕਿਹਾ, ਇਹ ਸਭ ਕੁਝ ਸੱਚ ਆ, ਪਰ ਹੁਣ ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ। ਜੇ ਤੈਨੂੰ ਮੇਰੇ 'ਤੇ ਯਕੀਨ ਨਹੀਂ ਤਾਂ ਮੈਂ ਤੇਰੀ ਸਾਰੀ ਪ੍ਰਾਪਰਟੀ ਵਾਪਸ ਤੇਰੇ ਨਾਮ ਕਰ ਦਿੰਨਾਂ। ਪਰ ਮੈਨੂੰ ਛੱਡ ਕੇ ਜਾਣ ਦੀ ਗੱਲ ਨਾ ਕਰ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਾਂਗਾ। ਮੈਂ ਤੈਨੂੰ ਬਹੁਤ ਪਿਆਰ ਕਰਦਾਂ। ਬਸ ਤੂੰ ਮੇਰੇ ਨਾਲ ਰਹਿ। ਮੇਰੀ ਗੱਲ ਸੁਣ ਕੇ ਉਹ ਚੁੱਪ ਹੋ ਗਈ। ਉਹਨੇ ਆਪਣੇ ਹੰਝੂ ਪੂੰਝੇ ਤੇ ਕਿਹਾ, ਤੁਸੀਂ ਝੂਠ ਤਾਂ ਨਹੀਂ ਬੋਲ ਰਹੇ? ਮੈਂ ਕਿਹਾ ਕਿ ਨਹੀਂ, ਤੇਰੀ ਕਸਮ ਮੈਂ ਝੂਠ ਨਹੀਂ ਬੋਲ ਰਿਹਾ। ਪਤਾ ਨਹੀਂ ਤੇਰੇ ਲਈ ਪਿਆਰ ਰੱਬ ਨੇ ਮੇਰੇ ਦਿਲ ਵਿੱਚ ਪਾਇਆ ਜਾਂ ਤੇਰੇ ਪਿਆਰ ਨੇ। ਮੈਂ ਤੈਨੂੰ ਧੋਖਾ ਨਹੀਂ ਦੇ ਸਕਦਾ। ਮੈਂ ਬੁਰਾ ਇਨਸਾਨ ਨਹੀਂ ਆਂ। ਮੈਨੂੰ ਇੱਕ ਪਿਆਰੀ ਜਿਹੀ ਹਮਸਫ਼ਰ ਚਾਹੀਦੀ ਸੀ। ਜਦੋਂ ਮੈਨੂੰ ਪਤਾ ਲੱਗਿਆ ਕਿ ਤੂੰ ਪਾਗਲ ਆਂ, ਮੈਂ ਥੋੜ੍ਹਾ ਜਿਹਾ ਚਿੜ ਗਿਆ। ਫਿਰ ਮੈਨੂੰ ਪਾਪਾ ਨੇ ਆਪਣੀਆਂ ਗੱਲਾਂ 'ਚ ਲਗਾ ਲਿਆ, ਪਰ ਮੈਨੂੰ ਜਦੋਂ ਪਤਾ ਲੱਗਿਆ ਕਿ ਤੂੰ ਵੀ ਮੈਨੂੰ ਪਿਆਰ ਕਰਦੀ ਆਂ, ਤਾਂ ਮੈਂ ਤੈਨੂੰ ਕਦੇ ਨਹੀਂ ਛੱਡ ਸਕਦਾ। ਇਸ ਤਰ੍ਹਾਂ ਅਸੀਂ ਦੋਨਾਂ ਨੇ ਇੱਕ ਦੂਜੇ ਨੂੰ ਆਪਣੀ ਸੱਚਾਈ ਦੱਸ ਦਿੱਤੀ ਤੇ ਇੱਕ ਦੂਜੇ ਨੂੰ ਮਾਫ਼ ਕਰ ਦਿੱਤਾ। ਫਿਰ ਮੈਂ ਆਪਣੇ ਪਿਤਾ ਨੂੰ ਸਮਝਾਇਆ ਕਿ ਪਾਪਾ, ਤੁਸੀਂ ਇਸੇ ਨੂੰ ਆਪਣੀ ਨੂੰਹ ਮੰਨ ਲਓ। ਕੁਝ ਟਾਈਮ ਮੇਰੇ ਪਾਪਾ ਦਾ ਮੂਡ ਖਰਾਬ ਰਿਹਾ। ਉਹ ਸਾਡੇ ਕਿਸੇ ਵੀ ਮਾਮਲੇ 'ਚ ਕੁਝ ਨਹੀਂ ਬੋਲਦੇ ਸੀ, ਪਰ ਉਹ ਖੁਸ਼ ਵੀ ਨਜ਼ਰ ਨਹੀਂ ਆਉਂਦੇ ਸੀ। ਪਰ ਜਦੋਂ ਉਹ ਦਾਦਾ ਬਣ ਗਏ ਤਾਂ ਸਾਡੇ ਨਾਲ ਨਾਰਮਲ ਹੋ ਗਏ। ਰੱਬ ਨੇ ਸਾਨੂੰ ਇੱਕ ਪਿਆਰੀ ਜਿਹੀ ਬੇਟੀ ਦਿੱਤੀ। ਹੁਣ ਅਸੀਂ ਪਤੀ ਪਤਨੀ ਆਪਣੀ ਬੇਟੀ ਨਾਲ ਬਹੁਤ ਹੀ ਖੁਸ਼ ਹਾਂ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਵਧੀਆ ਲੱਗੀ ਲਾਈਕ ਸ਼ੇਅਰ ਕਰਕੇ ਜ਼ਰੂਰ ਜਾਇਓ। ਜੇ ਚੈਨਲ ਤੇ ਕਹਾਣੀ ਨੂੰ ਪਹਿਲੀ ਵਾਰ ਸੁਣ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।